ਟ੍ਰੇਨਿੰਗ ਵਾਲਾ ਬੰਦਾ ਮੈਨੂੰ ਲੱਗਦਾ ਕੋਈ ਕਾਮਯਾਬ ਨਹੀਂ ਹੁੰਦਾ ਯਾਰ। ਜਿਹੜਾ ਕੋਈ ਬੰਦਾ ਆਪਦੇ ਤੇ ਕੰਮ ਸ਼ੁਰੂ ਕਰਦਾ ਗਾ ਹਨਾ, ਉਹੀ ਕਾਮਯਾਬ ਹੁੰਦਾ ਗਾ।
ਅੱਛਾ। ਹੂੰ ਹੂੰ ਠੀਕ
ਟ੍ਰੇਨਿੰਗ ਕੋਈ ਕਿਸੇ ਦੇ ਕੰਮ ਨਹੀਂ ਆਉਂਦੀ ਅੱਜ।
ਠੀਕ ਆ। ਕੋਈ ਮੇਲੇ ਵਗੈਰਾ ਅਟੈਂਡ ਨਹੀਂ ਕੀਤੇ, ਕੁਛ ਨਹੀਂ?
ਮੈਨੂੰ ਕਿਸੇ ਮੇਲੇ 'ਚ ਦਿਖਾ ਦਿਓ।
ਠੀਕ ਆ।
ਡੇਅਰੀ 'ਚ ਕਿੰਨਾ ਲੱਗਣਾ? 40 ਕਿਉਂਕਿ ਤਾਜ਼ੀ ਸੂਈ ਦਾ 40 50 ਮਸਾਂ ਹੱਦ ਹੁੰਦਾ, ਹਾਈ ਰੇਟ ਮਿਲਦਾ।
ਹਾਂ। ਹੂੰ।
ਪਰ 35 ਰੁਪਏ ਦਾ ਫੀਡ ਹੋਈ ਪਈ ਆ ਬਾਈ, ਉਦੋਂ ਉੱਤੇ ਖਰਚੇ ਹੋਰ ਨੇਗੇ, ਮੈਨੂੰ ਕੀ ਬਚੂਗਾ?
ਹਾਂਜੀ। ਹੂੰ। ਠੀਕ ਆ।
ਜਿਹਨੇ ਕੰਮ ਸ਼ੁਰੂ ਕਰਨਾ ਉਹ 12-13 ਲੀਟਰ ਵਾਲੀ ਲਿਆ ਕੇ 11 ਕੰਮ ਸਟਾਰਟ ਕਰੇ ਨੇਗੇ, ਉਹਨੂੰ ਆਪਦਾ ਕੱਟਾ ਰੱਖਣ 'ਚ ਫਾਇਦਾ।
ਹਾਂ, ਕਈ ਵਾਰੀ ਕਿਉਂਕਿ ਬੰਦੇ ਨੂੰ ਤੇ ਲੋਕ ਫਿਰ ਖਰਚੇ ਵੱਲ ਦੇਖਦੇ ਆ।
ਖਰਚੇ ਜੇ ਹੁਣ ਮੱਝ ਇੱਕ ਇੱਕ ਬਰਾ ਭੰਨ ਗਈ, ਕੀ ਕਰੇਗਾ ਬਾਈ? ਡਾਕਟਰ ਤੋਂ ਟੀਕੇ ਭਰਾਉਣਾ ਹੁੰਦਾ ਸੀਗਾ।
ਹੂੰ।
ਕੱਟਾ ਤਾਂ ਮੈਂ ਹੁਣ ਹੀ ਰੱਖਿਆ 3-4 ਸਾਲ ਦਾ, 3 ਸਾਲ ਦਾ।
ਠੀਕ ਹੈ ਜੀ।
ਉਦੋਂ ਪਹਿਲਾਂ ਮੈਂ ਕੱਟੇ ਵੱਲ ਨੂੰ ਮੈਂ 4-5 ਮੈਸਾਂ ਕੱਟੇ ਵੱਲ ਨੂੰ ਵੇਚੀਆਂ ਨੇ।
ਠੀਕ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅਮਰਜੀਤ ਸਿੰਘ ਬਾਈ dairy farm ਦਾ ਕੰਮ ਕਰਦਾ ਅਤੇ ਬਾਈ ਤੋਂ ਡਿਟੇਲ 'ਚ ਜਾਣਦੇ ਵੀ dairy farm ਨੂੰ ਕਿਵੇਂ ਕਾਮਯਾਬ ਕੀਤਾ ਜਾ ਸਕਦਾ, ਕੀ ਇਹਦੇ 'ਚ ਦਿੱਕਤਾਂ ਆਉਂਦੀਆਂ ਨੇ ਅਤੇ ਕਿਵੇਂ ਅਮਰਜੀਤ ਸਿੰਘ ਅੱਜ 1.5 ਤੋਂ 2 ਲੱਖ ਰੁਪਈਆ ਮਹੀਨੇ ਦਾ ਕਮਾ ਰਿਹਾ। ਜੁੜੇ ਰਹੋ ਵੀਡੀਓ ਨਾਲ।
ਸਤਿ ਸ਼੍ਰੀ ਅਕਾਲ ਜੀ, Moose wala ਚੈਨਲ ਦੇਖ ਰਹੇ ਸਾਰੇ ਭੈਣ ਭਰਾਵਾਂ ਦਾ ਵੀਡੀਓ ਦੇ ਵਿੱਚ ਸਵਾਗਤ ਹੈ। ਅੱਜ ਆਪਾਂ ਬਾਈ ਅਮਰਜੀਤ ਕੋਲੇ ਪਹੁੰਚੇ ਹਾਂ, ਜਿਹੜੇ ਪਿਛਲੇ ਕਈ ਸਾਲਾਂ ਤੋਂ dairy farm ਦਾ ਕੰਮ ਕਰ ਰਹੇ ਆ, ਤੇ ਇਹਨਾਂ ਤੋਂ dairy farm ਦੇ ਬੈਨੀਫਿਟ ਬਾਰੇ, ਕੀ ਇਹਨਾਂ ਨੂੰ ਡਿਫੀਕਲਟੀਆਂ ਹੈ, ਕਿਵੇਂ ਕੰਮ ਸ਼ੁਰੂ ਕੀਤਾ, ਸਾਰੀ ਜਾਣਕਾਰੀ ਬਾਈ ਤੋਂ ਫੇਸ ਟੂ ਫੇਸ ਅੱਜ ਆਪਾਂ ਲੈ ਕੇ ਤੁਹਾਨੂੰ ਦਿੰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਬਾਈ। ਬਹੁਤ ਬਹੁਤ ਵਧੀਆ,
ਠੀਕ ਹੈ, ਹੋਰ ਵਧੀਆ ਜੀ ਕੰਮ ਕਰ?
ਬਹੁਤ ਬਹੁਤ ਵਧੀਆ ਬਾਈ।
ਅਮਰਜੀਤ ਬਾਈ, dairy farm ਦੇ ਧੰਦੇ ਨਾਲ ਤੁਸੀਂ ਜੁੜੇ ਹੋਏ ਹੋ, ਕਦੋਂ ਕੰਮ ਸਟਾਰਟ ਕੀਤਾ ਸੀਗਾ ਜੀ?
ਹਾਂਜੀ ਹਾਂਜੀ। ਵੀਰੇ ਨੂੰ 8-9 ਸਾਲ ਹੋ ਗਏ।
8-9 ਸਾਲ ਹੋ ਗਏ ਜੀ।
ਹਾਂਜੀ ਹਾਂਜੀ।
ਤੇ ਕਿੰਨੇ ਪਸ਼ੂਆਂ ਤੋਂ ਸਟਾਰਟ ਕੀਤਾ ਸੀ ਜੀ?
ਆਮ ਆਪਣੇ ਘਰੇ ਤਿੰਨ ਪਸ਼ੂ, ਦੋ ਤਿੰਨ ਪਸ਼ੂ ਹੁੰਦੇ ਸੀਗੇ ਜ਼ਿਮੀਂਦਾਰ ਦੇ, ਉਦੋਂ ਕੰਮ ਸਟਾਰਟ ਕਰਿਆ ਸੀਗਾ।
ਠੀਕ ਹੈ ਜੀ। ਠੀਕ ਹੈ।
ਅਤੇ ਪਹਿਲਾਂ ਆਪਣੇ ਕੋਈ ਸ਼ਹਿਰ ਹੁੰਦਾ ਸੀ, ਮਤਲਬ ਦੁਕਾਨ ਹੁੰਦੀ ਸੀ ਘਰ, ਅਤੇ 4 ਕੁ ਲੀਟਰ, 4-5 ਲੀਟਰ ਦੁੱਧ ਲਾਇਆ ਸੀ ਉਹਨਾਂ ਦੇ ਘਰੇ ਇੱਕ ਘਰ 'ਚ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਫਿਰ ਸਾਈਕਲ 'ਤੇ ਦੁੱਧ ਪਾਉਣ ਜਾਂਦੇ ਹੁੰਦੇ ਸੀਗੇ, ਮੈਂ ਵਗ ਕੇ ਮੇਰੇ ਡੈਡੀ ਵਗ ਜਾਂਦਾ ਸੀਗਾ।
ਅੱਛਾ ਜੀ। ਠੀਕ ਹੈ, ਮਤਲਬ ਛੋਟੇ ਪੱਧਰ 'ਤੇ ਕੰਮ ਸੀ।
ਛੋਟੇ, ਹਾਂ, ਪਰ ਪਤਾ ਨਹੀਂ ਸੀ ਪਰਮਾਤਮਾ ਦੀ ਕਿਰਪਾ ਨਾਲ ਅਗਲਾ ਰੰਗ ਭਾਗ ਲਾਊਗਾ ਨਾ।
ਹਾਂਜੀ। ਠੀਕ ਹੈ ਜੀ।
ਅਤੇ ਉਦੋਂ ਲਾਇਆ ਅਤੇ ਉਹ ਐਂ ਕਰਦੇ ਕਰਦੇ 6-7 ਕੁ ਮਹੀਨਿਆਂ ਬਾਅਦ ਕੋਈ ਇੱਕ ਘਰ ਹੋਰ ਲਾ ਕੇ ਗੁਆਂਢ 'ਚ ਲੱਗ ਗਿਆ।
ਹੂੰ।
ਐਂ ਕਰਦੇ ਕਰਦੇ ਪਰਮਾਤਮਾ ਦੀ ਕਿਰਪਾ ਨਾਲ ਹੁਣ ਅੱਜ ਦੁੱਧ ਨਹੀਂ ਪੂਰਾ ਹੋ ਰਿਹਾ ਆਪਾਂ ਤੋਂ।
ਠੀਕ ਹੈ ਜੀ।
ਹਾਂਜੀ ਹਾਂ, 8-9 ਸਾਲ।
ਜਿਵੇਂ 8-9 ਸਾਲ ਹੋ ਗਏ ਤੁਹਾਨੂੰ ਨਾ। ਉਦੋਂ ਬਈ ਜਦੋਂ ਆਪਣੇ 2-3 ਪਸ਼ੂ ਤਾਂ ਆਮ ਜ਼ਿਮੀਂਦਾਰ ਘਰਾਂ 'ਚ ਹੁੰਦੇ ਹੀ ਆ, ਚਲੋ ਆਪਾਂ ਕਬੀਲਦਾਰੀ ਵਾਸਤੇ ਨਾ ਵੀ ਦੁੱਧ ਪਾਉਣ ਲੱਗ ਜਾਂਦੇ ਆ, ਉਦੋਂ ਤੁਹਾਡਾ ਕਮਰਸ਼ੀਅਲ 'ਤੇ ਨਹੀਂ ਸੀਗਾ।
ਹਾਂਜੀ ਹਾਂਜੀ ਹਾਂਜੀ। ਨਾ ਜੀ ਨਾ,
ਤੇ ਉਦੋਂ ਹੋਰ ਕੀ ਕੰਮ ਕਰਦੇ ਸੀ ਨਾਲ ਖੇਤੀਬਾੜੀ ਦਾ ਜਾਂ?
ਖੇਤੀ ਕਰਦੇ। ਬਾਕੀ ਉਹ ਤੋਂ ਪਹਿਲਾਂ ਮੈਂ ਡਰਾਈਵਰੀ ਕਰਦਾ ਸੀਗਾ।
ਅੱਛਾ, ਡਰਾਈਵਰੀ ਕਰਦੇ।
ਹਾਂ, ਵਕੀਲ ਦੀ ਗੱਡੀ ਚਲਾਉਂਦਾ ਸੀਗਾ, ਸੀਏ ਦੀ, ਸੰਗਰੂਰ ਜੇਪੀ ਕਲੋਨੀ 'ਚ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਤੇ ਉਧਰ ਕਿੰਨੀ ਤਨਖਾਹ ਮਿਲਦੀ ਸੀ ਆਪਾਂ ਨੂੰ?
ਉੱਧਰ ਤਾਂ ਵੀਰੇ ਜਦੋਂ ਲੱਗਿਆ ਲੱਗਿਆ ਸੀਗਾ 6,500 ਸੀ।
ਹੂੰ
ਫਿਰ ਉਹ ਤੋਂ ਬਾਅਦ ਤੁਹਾਨੂੰ ਪਤਾ ਸਾਲ ਕੁ ਬਾਅਦ 1000 ਕੁ ਰੁਪਇਆ 500 ਵੱਧ ਜਾਂਦੀ ਸੀ।
ਹੂੰ।
9,000 ਦੀ ਤਨਖਾਹ ਮੇਰੀ ਹੋ ਗਈ ਸੀਗੀ।
ਠੀਕ ਹੈ ਜੀ।
ਹਾਂ
ਉਧਰ ਤੁਹਾਨੂੰ 9000 ਰੁਪਏ ਤਨਖਾਹ ਮਿਲਦੀ ਸੀ ਬਈ, ਕੋਈ ਲਿਬੜ ਲਿਬੜੀਆਂ ਵਾਲਾ ਕੰਮ ਨਹੀਂ ਸੀਗਾ।
ਵੀਰੇ, ਉਹ ਫੋਕੀ ਟੌਰ ਹੁੰਦੀ ਆ।
ਤੇ ਅੱਛਾ, ਫੋਕੀ ਟੌਰ ਹੁੰਦੀ।
ਹਾਂ, ਉਹ ਕਿਹੜਾ ਗਲ 'ਚ ਰੱਸਾ ਗੁਲਾਮੀ ਦਾ ਪਾਇਆ ਹੁੰਦਾ ਆਪਾਂ ਨੂੰ, ਉਹ ਨਹੀਂ ਦੀਂਹਦਾ ਹੁੰਦਾ।
ਇੱਕ ਤਰ੍ਹਾਂ ਦੀ ਵੀ ਤੁਸੀਂ ਜੋਬ ਨੂੰ ਗੁਲਾਮੀ ਮਹਿਸੂਸ ਕੀਤੀ।
ਗੁਲਾਮੀ ਹੈ ਵੀਰੇ, ਜ਼ਿਮੀਂਦਾਰ ਦੇ ਮੁੰਡੇ ਹੋ ਕੇ ਆਪਾਂ 9-10 ਹਜ਼ਾਰ ਦੀ ਉਹ ਗੁਲਾਮੀ ਹੁੰਦੀ ਆ।
ਹੂੰ
ਆਪਾਂ ਜ਼ਰੂਰ ਪੱਗ ਬੰਨ੍ਹ ਕੇ, ਸੈਂਟ ਸੁੰਟ ਲਾ ਕੇ, ਬੂਟ ਪਾ ਕੇ ਵਗ ਜਾਂਗੇ।
ਹੂੰ ਹੂੰ।
ਕਿਸੇ ਦੀ ਗੱਡੀ 'ਤੇ ਕੱਪੜਾ ਮਾਰਨੋਂ ਆਪਦੀ ਮੱਝਾਂ ਨੂੰ ਮਾਰੋਗੇ, ਉਹ 100 ਗੁਣਾ ਚੰਗਾ।
ਮਤਲਬ ਵੀ ਦੇਖਣ ਵਾਲੇ ਨੂੰ ਚੰਗਾ ਲੱਗਦਾ ਸੀਗਾ ਵੀ ਅਮਰਜੀਤ ਵੀ ਐਂ ਕਰਕੇ ਵਾਈਟ ਕਾਲਰ ਜੋਬ ਵੀ ਕਹਿ ਸਕਦੇ ਹਾਂ ਆਪਣੀ ਜੱਟਾਂ ਵਾਸਤੇ ਤਾਂ ਇਹ ਵੀ ਤੁਹਾਡੇ ਮਨ ਨੂੰ ਸੰਤੁਸ਼ਟੀ ਨਹੀਂ ਸੀਗੀ।
ਹਾਂਜੀ ਹਾਂ, ਵੀ ਚੱਲਿਆ, ਹਾਂ। ਹਾਂਜੀ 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 ਹਾਂਜੀ। ਨਹੀਂ ਨਹੀਂ, ਤੇ ਫਿਰ ਉਹ ਤੋਂ ਬਾਅਦ ਫਿਰ ਬਾਅਦ 'ਚ ਇੱਕ ਨੂੰ ਗੁਲਾਮੀ ਜਿਹੀ ਮਹਿਸੂਸ ਹੋਈ ਆਪਦੇ ਘਰੇ ਬੈਠੀ ਮੈਨੂੰ।
ਹੂੰ।
ਤੇ ਉਹ ਮਾਲਕ ਤੇ ਉਹ ਅੰਦਰ ਵਗ ਗਿਆ, ਬਾਹਰ ਬੈਠੇ ਰਹੇ, ਕੋਈ ਚਾਹ ਪਾਣੀ ਨਾ ਹਨਾ, ਗਰਮੀ 'ਚ ਬੈਠੇ ਰਹੇ।
ਹੂੰ।
ਫਿਰ ਉੱਧਰ ਨੂੰ ਇੱਕ ਦਿਨ ਉਹੀ ਗੁਲਾਮੀ ਮਹਿਸੂਸ ਹੋ ਗਈ।
ਠੀਕ ਹੈ ਜੀ।
ਫਿਰ ਉਹ ਤੋਂ ਬਾਅਦ ਉਹ ਕੰਮ ਹੀ ਛੱਡਤਾ।
ਠੀਕ ਹੈ ਜੀ।
ਫਿਰ ਆਪਣੇ ਘਰ ਦੁੱਧ ਦਾ ਕੰਮ ਸੀਗਾ, ਚਲੋ ਇੱਕ ਘਰ ਲੱਗਿਆ ਹੋਇਆ ਸੀਗਾ, ਫਿਰ ਇੱਧਰ ਵੱਡੇ ਪੱਧਰ 'ਤੇ ਸ਼ੁਰੂ ਕਰਤਾ ਫਿਰ ਆਪਾਂ ਨੇ।
ਤੇ ਜੇ ਬਈ ਆਪਾਂ ਫੈਮਿਲੀ ਬਾਰੇ ਆਪਣਾ ਦੱਸਣਾ ਹੋਵੇ ਵੀ ਆਪਣੀ ਖੇਤੀਬਾੜੀ ਹੈ, ਫੈਮਿਲੀ ਦਾ ਕੀ ਹੈ ਆਪਣਾ ਬੈਕਗ੍ਰਾਉਂਡ?
ਕਿਵੇਂ ਵੀਰੇ?
ਵੀ ਜਿਵੇਂ ਤੁਹਾਡੇ ਕੀ ਖੇਤੀਬਾੜੀ ਕਿੰਨੀ ਕਰ ਦੋਗੇ ਜਾਂ ਪੈਲੀ ਕਿੰਨੀ ਹੈ ਘਰ ਦੀ?
ਵੀਰੇ ਡੇਢ ਡੇਢ ਕਿੱਲਾ ਹੀ ਆਉਂਦਾ ਦੋ ਭਾਈਆਂ ਦੇ।
ਅੱਛਾ, ਦੋ ਭਾਈਆਂ ਡੇਢ ਡੇਢ ਕਿੱਲਾ।
ਹਾਂ, ਜ਼ਮੀਨ ਤਾਂ ਉਹ ਘਰ ਦੀ ਆ, ਪਰਮਾਤਮਾ ਕਿਰਪਾ ਚਲੋ ਜਿੰਨੀ ਹੈਗੀ ਹੈਗੀ, ਡੇਢ ਡੇਢ ਕਿੱਲਾ ਆਉਂਦਾ ਗਾ।
ਠੀਕ ਆ, ਠੀਕ ਆ।
ਬਾਕੀ ਉਹ 15 20 15 20 ਕਿੱਲਿਆਂ ਦੀ ਖੇਤੀ ਸੀ, ਠੇਕੇ ਤੇ ਲੈ ਲੂ ਕੇ ਗੁਜ਼ਾਰਾ ਕਰਦੇ ਹਾਂ।
ਠੇਕੇ ਵਾਲੀ ਮੰਨ ਲਓ ਇਹ ਕੰਮ ਸੀਗਾ।
ਹਾਂਜੀ
ਤੇ ਜਿਵੇਂ ਬਈ 9000 ਰੁਪਏ ਦੀ ਤੁਹਾਡੀ ਜੋਬ ਸੀਗੀ, ਉਹ ਪਸ਼ੂ ਵੀ ਮੰਨ ਲਓ ਜੇ ਮੰਨ ਲਓ 7-8 ਸਾਲ ਪਹਿਲਾਂ ਤੁਸੀਂ ਕੰਮ ਸ਼ੁਰੂ ਕੀਤਾ, ਉਦੋਂ ਪਸ਼ੂ ਵੀ 80-90 ਹਜ਼ਾਰ ਦਾ ਰੇਟ ਹੈਗਾ ਸੀਗਾ।
ਹਾਂਜੀ ਹਾਂਜੀ, 80,000 ਦਾ ਟੌਪ ਦਾ ਪਸ਼ੂ ਮਿਲ ਜਾਂਦਾ ਸੀ।
ਹਾਂ, ਫਿਰ ਵੀ ਮੰਨ ਲਓ ਤੁਸੀਂ ਇਨਵੈਸਟਮੈਂਟ ਕੀਤੀ, ਜਿਵੇਂ ਹੁਣ ਤੁਹਾਡੇ ਕੋਲ 15-20 ਪਸ਼ੂ ਹੁੰਦੇ ਨੇ, ਠੀਕ ਹੈ, ਉਦੋਂ ਫਿਰ ਉਹ ਕਿਵੇਂ ਲੋਨ ਲੈ ਕੇ ਸਟਾਰਟ ਕੀਤਾ dairy farm ਦਾ ਕੰਮ ਜਾਂ ਕੋਈ ਸੇਵਿੰਗ ਸੀਗੀ, ਕਿਵੇਂ ਸਿਸਟਮ?
ਹਾਂਜੀ ਹਾਂਜੀ। ਨਹੀਂ ਨਹੀਂ, ਉਹਨਾਂ ਆਮ ਚਲੋ ਥੋੜ੍ਹੀ ਮੋਟੀ ਤਾਂ ਕਬੀਲਦਾਰੀ ਹਰੇਕ ਹੁੰਦੀ ਆ ਨਾ, ਮੱਝ ਲੈ ਆਉਂਦੇ ਸੀਗੇ, ਚਲੋ ਹਨਾ ਕੰਮ ਹੋ ਗਿਆ, ਬਾਕੀ ਕੱਦੀ ਕੱਟੀ ਨਾਲ ਰਲ ਜਾਂਦੀ ਸੀਗੀ।
ਹੂੰ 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 ਹੂੰ
ਫਿਰ ਕਿਤੇ ਫਿਰ ਜਦੋਂ ਘਰ ਲੱਗਣ ਲੱਗ ਗਏ, ਫਿਰ ਘਰ ਵਾਲੇ ਪੈਸੇ ਦੇਣ ਲੱਗ ਗਏ।
ਹੂੰ। ਠੀਕ ਹੈ, ਵੀ ਐਡਵਾਂਸ ਦੇ ਦਿੰਦੇ ਸੀ।
ਹਾਂ, ਵੀ ਸਾਤੋਂ ਐਡਵਾਂਸ ਦੇ 50-50 ਹਜ਼ਾਰ ਰੁਪਏ ਦੇ ਦੇਣਾ। ਹੁਣ ਵੀ ਦੇਣ ਦੇਣ ਤਿਆਰ ਨੇ, ਕਈ ਵਾਰ ਦੁੱਧ ਥੁੜਦਾ ਹੁੰਦਾ ਗਾ ਤੇ ਚਾਹੇ ਲੱਖ ਰੁਪਇਆ ਫੜ ਲਓ।
ਹੂੰ ਹੂੰ। ਠੀਕ ਹੈ ਜੀ।
ਵਧੀਆ, ਜਿਹਨਾਂ ਨੂੰ ਚੀਜ਼ ਦੀ ਕੁਆਲਿਟੀ ਦਾ ਪਤਾ ਗਾ।
ਹੂੰ
ਠੀਕ ਆ, ਨਹੀਂ ਵਿੱਚ ਲੋਕ 40 40 ਰੁਪਏ ਨੂੰ ਦੁੱਧ ਮਹਿੰਗਾ ਮੰਨੀ ਜਾਂਦੇ ਨੇ।
ਹੂੰ। ਮੰਨਦੇ ਮੰਨਦੇ ਆ।
ਤੇ ਹੁਣ ਅੱਜ ਦੀ ਪਰਮਾਤਮਾ ਕਿਰਪਾ 80 ਰੁਪਏ ਰੇਟ ਆਪਣਾ।
ਹੂੰ
ਤੇ ਹੁਣ ਕਈ ਵਾਰ ਦੁੱਧ ਅੱਜ ਮਤਲਬ ਹੁਣ ਦੁੱਧ ਆਪਣਾ ਘਟ ਗਿਆ, ਜੇ 4 ਲੀਟਰ ਲੈਂਦਾ ਉਹ 2 ਲੀਟਰ ਪਾ ਕੇ ਆਉਣੇ ਹੈਗੇ।
ਹੂੰ। ਠੀਕ ਹੈ ਜੀ।
ਪਰ ਐ ਨਹੀਂ ਕੋਈ ਚੀਜ਼ ਮਿਲਾਵਟ ਪਾ ਪਾ ਕੇ ਆਉਣੇ ਹੈਗੇ।
ਵੀ ਹੁਣ ਤੁਹਾਡਾ ਵੀ ਘਰਾਂ 'ਚ ਹੀ ਲੱਗਦਾ ਕਿ ਵੀ
ਨਾ, ਘਰਾਂ 'ਚ ਮੂਵੀ ਦੁੱਧ ਚੱਲਦਾ ਜੀ ਆਪਣਾ 80 ਰੁਪਏ।
80 ਰੁਪਏ ਦੇ ਹਿਸਾਬ ਨਾਲ।
ਹਾਂਜੀ।
ਠੀਕ ਆ। ਇੱਕ ਬਾਈ ਜੀ, ਜਿਵੇਂ ਜੋਬ ਕਰਦੇ ਤੁਸੀਂ, ਘਰਦਿਆਂ ਨੂੰ ਕਈ ਵਾਰੀ ਇਹ ਦਿੱਕਤ ਆਉਣ ਲੱਗ ਜਾਂਦੀ ਵੀ ਤੂੰ ਜੋਬ ਛੱਡ ਕੇ ਪਸ਼ੂਆਂ ਨਾਲ, ਜਿਵੇਂ ਆਪਾਂ ਪਿੰਡਾਂ 'ਚ ਆਮ ਹੀ ਕਿਹਾ ਜਾਂਦਾ ਵੀ ਗੋਹੇ ਨਾਲ ਗੋਹਾ ਹੋਣ ਵਾਲਾ ਸਿਸਟਮ, ਘਰਦਿਆਂ ਦਾ ਕੀ ਰਿਸਪੌਂਸ?
ਕਮਾਲ ਆ ਬਾਈ ਇਹਦਾ। ਹੁਣ ਵੀ ਹੁਣ ਕਈ ਵਾਰ ਚਲੋ ਹੋ ਜਾਂਦਾ ਗਾ, ਚਲ ਹੁਣ ਚਲੋ ਹਟ ਗਏ, ਜੋ ਪਰਮਾਤਮਾ ਕਿਰਪਾ ਕਮਾਈ ਆਉਣ ਲੱਗ ਗਈ।
ਹੂੰ।
ਪਹਿਲਾਂ ਤਾਂ ਕਹਿੰਦੇ ਤੇ ਕਹਿੰਦੇ ਕਿਉਂ ਮੱਝਾਂ 'ਚ ਫਿਰਦਾ, ਕਹਿੰਦੇ ਵੀ ਉੱਥੇ ਜਾ ਤੂੰ ਜਾ, ਚੰਗੀ ਭਲੀ ਨੌਕਰੀ।
ਵੀ ਚੰਗੀ ਭਲੀ ਨੌਕਰੀ ਸੀ।
ਬਹੁਤ ਬਹੁਤ ਘੱਟੋ ਘੱਟ 3-4 ਸਾਲ ਤੱਕ ਇਹੀ ਚੱਲਦਾ ਰਿਹਾ।
ਹੂੰ।
ਹਾਂ, ਪਰ ਮੈਂ ਆਪਦਾ ਮਨ ਜਿਹੜਾ ਉਹ ਨਹੀਂ ਛੱਡਿਆ, ਮੈਂ ਕਿਹਾ ਮੇਰਾ ਕੰਮ ਇਹੀ ਕਰਨਾ ਗਾ।
ਇੰਟਰਵਿਊ ਦੇ ਵਿੱਚ ਬਈ ਆਪਾਂ ਸਾਰਾ ਪਸ਼ੂਆਂ ਬਾਰੇ, ਤੁਹਾਡੇ ਜੀਵਨ ਬਾਰੇ ਸਾਰਾ ਬਰੀਕੀਆਂ ਨਾਲ ਜਾਣਾਂਗੇ। ਜੇ ਆਪਾਂ ਮੰਨ ਲਓ ਪ੍ਰੋਫਿਟ ਦੱਸਣਾ ਹੋਵੇ ਮੋਟੇ ਸ਼ਬਦਾਂ 'ਚ, ਕੋਈ ਮੱਝ 10 ਦਿੰਦੀ ਆ, ਕੋਈ 20 ਦਿੰਦੀ ਆ ਨਾ ਐਵਰੇਜ ਜੀ, ਜੇ 15 ਲੀਟਰ ਕੋਈ ਮੱਝ ਦੁੱਧ ਦਿੰਦੀ ਆ ਤਾਂ ਕਿੰਨਾ ਖਰਚਾ ਖਾਂਦੀ ਆ ਉਹ?
ਹਾਂਜੀ ਹਾਂਜੀ। ਹੂੰ। ਜੇ ਲੱਖ ਰੁਪਏ ਮੰਨ ਲਾ ਵੀਰੇ, ਮਹੀਨੇ ਦੁੱਧ ਪੈਂਦਾ ਲੱਖ ਰੁਪਏ ਦਾ, ਠੀਕ ਆ, ਉਹਦੇ ਵਿੱਚੋਂ 35-40 ਹਜ਼ਾਰ ਰੁਪਈਆ ਬਚਤ ਬਚਦਾ, ਸਾਰੇ ਖਰਚੇ ਕੱਢ ਕੇ, ਬੰਦੇ, ਲੇਬਰ, A to Z ਖਰਚਾ ਕੱਢ ਕੇ ਵਿੱਚ 40% ਬਚਤ ਹੈਗੀ ਆ।
ਠੀਕ ਆ। ਠੀਕ ਆ। ਮੰਨ ਲਓ 30 40% ਬਚਤ ਹੈਗੀ ਹੈ।
ਹੈਗੀ ਹੈਗੀ।
ਠੀਕ ਹੈ ਜੀ। ਠੀਕ ਹੈ ਬਾਈ। ਜੇ ਹੁਣ ਆਪਾਂ ਮੰਨ ਲਓ ਪਸ਼ੂਆਂ ਵੱਲ ਆਈਏ ਵੀ ਤੁਸੀਂ ਵੀ ਤਾਂ ਮੰਨ ਲਓ ਤਿੰਨ ਕੁ ਪਸ਼ੂ ਤੁਹਾਡੇ ਘਰ ਦੇ ਹੁੰਦੇ ਸੀ, ਤੇ ਹੁਣ ਤੁਹਾਡੇ ਕੋਲੇ ਕਿੰਨੇ ਪਸ਼ੂ ਹੋ ਗਏ ਬਈ ਇੰਨੇ ਸਾਲਾਂ ਵਿੱਚ, ਕਿੰਨਾ ਕੰਮ
ਹਾਂਜੀ ਹਾਂਜੀ। ਹੁਣ 35 40 30 35 ਦੇ ਵਿੱਚ ਕਰੀਬ ਹੈਗੇ ਨੇਗੇ।
ਕਰੀਬ ਹੈਗੇ ਨੇ?
ਹਾਂ, ਉਹ ਤਾਂ ਗੁੜੀਆ ਪਿਛਲੇ ਸਾਲ, 2 ਕੁ ਸਾਲ ਪਹਿਲਾਂ ਮੇਰੇ ਬ੍ਰਦਰ ਦੀ ਕੁੜੀ ਢਿੱਲੀ ਹੋ ਗਈ ਸੀ, 13-14 ਲੱਖ ਰੁਪਏ ਉਹ 'ਤੇ ਲੱਗ ਗਿਆ।
ਅੱਛਾ ਜੀ। ਹੂੰ
ਨਹੀਂ ਤਾਂ ਘੱਟੋ ਘੱਟ ਅੱਜ 40-50 ਮੱਝਾਂ ਦੇ ਮਾਲਕ ਬਣ ਜਾਂਦੇ, ਕਿਉਂਕਿ ਜਿਹੜੀ ਫਿਰ 2 ਸਾਲ ਦੀ ਇਨਕਮ ਆ ਗਈ, ਉੱਧਰ ਹੀ ਜਾਏਗੀ, ਬਿਮਾਰੀ 'ਚ ਹੀ ਜਾਏਗੀ, ਤਾਂ ਜਿਹਦੇ ਕਰਕੇ ਕੰਮ ਥੋੜ੍ਹਾ ਜਿਹਾ ਰੁਕ ਗਿਆ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਹੂੰ।
ਹਾਂ, ਤਾਂ
ਬਾਕੀ ਇਹ ਕੰਮ ਤਾਂ ਵਧਣ ਵਾਲੀ ਹੈ ਜੀ, ਵਿੱਚ ਕੱਟਾ ਆ ਜਾਂਦਾ, ਕੋਈ ਕੱਟੀ ਆ ਜਾਂਦੀ ਆ, ਉਹ ਵਧਣ ਵਾਲਾ ਕੰਮ ਹੀ ਹੈਗਾ ਨਾ।
ਹਾਂਜੀ ਹਾਂ, ਇਹ ਤਾਂ ਸਾਰੀ ਉਮਰ ਲਈ ਆ। ਹੁਣ ਲੱਖ ਰੁਪਈਆ ਲਾ ਕੇ ਘਰ ਹੀ ਲੈ ਕੇ ਆਉਣਾ, ਉਹ ਵੀ ਲੱਖ ਰੁਪਈਆ ਵੀ ਜਮ੍ਹਾਂ ਪਿਆ, ਨਾਲੇ ਇਨਕਮ ਸ਼ੁਰੂ ਹੋ ਗਈ।
ਹੂੰ। ਠੀਕ ਆ। ਜਿਵੇਂ ਵੀ ਆਪਾਂ ਕਹਿੰਦੇ ਵੀ ਆਪਾਂ ਨੂੰ ਵੀ ਖੇਤੀਬਾੜੀ ਦੇ ਨਾਲ ਕੋਈ ਨਾ ਕੋਈ ਬਿਜ਼ਨਸ ਕਰਨਾ ਚਾਹੀਦਾ ਨਾ, ਵੀ ਇਹ ਖੇਤੀਬਾੜੀ ਨਾਲ ਜੁੜਿਆ ਹੋਇਆ ਇੱਕ ਤਰ੍ਹਾਂ ਦਾ ਬਿਜ਼ਨਸ ਆ ਗਿਆ, ਪਰ ਇਹ ਆਪਣੇ ਬਲੱਡ ਲਾਈਨ 'ਚ ਹੀ ਹੁੰਦਾ ਨਾ ਪਸ਼ੂ ਪਾਲਣ ਹੁੰਦਾ ਗਾ ਜਿਹੜਾ।
ਹਾਂਜੀ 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 ਹਾਂਜੀ।
ਤੁਸੀਂ ਪਸ਼ੂ ਪਾਲਣ ਦਾ ਸੋਚਿਆ ਵੀ ਤੁਸੀਂ ਪਹਿਲਾਂ ਗਾਵਾਂ ਗੂਵਾਂ ਦਾ ਨਹੀਂ ਸੋਚਿਆ, ਤੁਹਾਨੂੰ ਕਿਵੇਂ ਮੱਝਾਂ ਵੱਲ ਹੀ ਕਿਵੇਂ ਆਏ?
ਨਹੀਂ, ਗਾਵਾਂ ਦਾ ਰੇਟ ਨਹੀਂ ਮਿਲਦਾ।
ਗਾਵਾਂ ਦਾ ਰੇਟ ਨਹੀਂ ਮਿਲਦਾ।
ਹਾਂ, ਅਲੱਗ ਅਲੱਗ ਸ਼ਹਿਰਾਂ ਦਾ ਸਿਸਟਮ ਆ ਕਿ ਹੁਣ ਚੰਡੀਗੜ੍ਹ ਮੋਹਾਲੀ ਹੋ ਗਿਆ, ਜਲੰਧਰ ਹੋ ਗਿਆ, ਉੱਧਰ ਗਾਵਾਂ ਦੁੱਧ ਦੀ ਰੇਟ ਬਹੁਤ ਹੈਗਾ, 60-65 ਰੁਪਏ ਮਿਲੀ ਜਾਂਦਾ ਗਾ।
ਹੂੰ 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 ਹੂੰ
ਅਤੇ ਸ਼ਹਿਰ ਸ਼ਹਿਰ ਦਾ ਫਰਕ ਹੁੰਦਾ ਗਾ। ਹੁਣ ਆਪਣੇ ਇੱਥੇ ਹੈਗਾ 35, 30-35 ਰੁਪਏ, ਡੈਰੀ 'ਚ ਤਾਂ 20-25 ਰੁਪਏ ਮਸਾਂ ਲੱਗਦਾ ਗਾ।
ਹੂੰ।
ਅਤੇ ਸੰਗਰੂਰ ਸ਼ਹਿਰ ਦੁੱਧ ਬਹੁਤ ਘੱਟ ਪੁੱਛਦੇ ਨੇਗੇ।
ਠੀਕ ਹੈ।
ਹਾਂ ਵੈਸੇ ਜੇ ਇੱਕ ਦੋ ਗਾਵਾਂ ਰੱਖੀਆਂ ਨੇਗੀਆਂ, 50-55 ਕੁ ਰੁਪਈਏ ਦੁੱਧ ਲੱਗਦਾ ਗਾ ਹੈ ਨਾ, ਪਰ ਦੁੱਧ ਸਪਲਾਈ ਘੱਟ ਆ ਗਾਵਾਂ ਦੀ, ਮੱਝ ਦੀ ਜ਼ਿਆਦਾ।
ਮੇਰਾ ਪੁੱਛਣ ਦਾ ਮਤਲਬ ਇਹ ਸੀ ਬਈ ਜਿਵੇਂ ਹੁਣ ਤਾਂ ਮੱਝਾਂ ਦਾ ਟ੍ਰੈਂਡ ਚੱਲ ਰਿਹਾ 2 ਸਾਲਾਂ ਦਾ, ਜਦੋਂ ਤੁਸੀਂ ਕੰਮ ਸਟਾਰਟ ਕੀਤਾ ਉਦੋਂ ਗਾਵਾਂ ਗੂਵਾਂ ਦਾ ਬਾਹਲਾ ਟ੍ਰੈਂਡ ਸੀਗਾ।
ਹਾਂਜੀ ਹਾਂਜੀ ਹਾਂਜੀ। ਹਾਂ, ਉਦੋਂ ਹੈਗਾ ਸੀ।
ਵੀ ਤੁਸੀਂ ਇਹ ਕਿਉਂ ਸੋਚਿਆ ਵੀ ਟੈਂਪਰੇਚਰ ਵਗੈਰਾ ਸਹਾਰ ਸਕਦੀਆਂ, ਜਾਂ ਤੁਸੀਂ ਪਹਿਲਾਂ ਪਾਲ ਕੇ ਮੱਝਾਂ ਖੁਸ਼ ਸੀ ਬਿਮਾਰੀ ਠਮਾਰੀ?
ਨਹੀਂ, ਆਪਣੇ ਸ਼ੁਰੂ ਤੋਂ ਹੀ ਮੱਝਾਂ ਦੇ ਕੰਮ ਆ।
ਮੱਝਾਂ ਦੇ ਕੰਮ।
ਹਾਂ, ਗਾਵਾਂ ਪਹਿਲੇ ਹੈ ਕੋਈ ਵੀ ਨਹੀਂ ਸੀ ਆਪਣੇ, ਮੱਝਾਂ ਤੋਂ ਸਟਾਰਟ ਕਰਦੇ ਸੀ ਆਪਾਂ।
ਠੀਕ ਆ। ਤੇ ਬਈ ਕੋਈ ਜਿਵੇਂ ਅਗਲਾ ਕਹਿੰਦਾ ਪਹਿਲਾਂ ਵੀ ਆਪਣਾ ਕਾਪੀ ਵਰਕ ਕਰਦਾ ਬੰਦਾ ਵੀ ਮੱਝਾਂ 'ਚ ਆਹ ਦਿੱਕਤ ਆਉਂਦੀ ਹੈ, ਜਾਂ ਕੋਈ ਟ੍ਰੇਨਿੰਗ ਵਗੈਰਾ ਲਾਉਂਦਾ, ਉਹ ਤੁਸੀਂ ਕੀਤਾ ਸੀ ਕਿ ਨਹੀਂ ਵੈਸੇ?
ਨਹੀਂ ਨਹੀਂ, ਟ੍ਰੇਨਿੰਗ ਵਾਲਾ ਬੰਦਾ ਮੈਨੂੰ ਲੱਗਦਾ ਕੋਈ ਕਾਮਯਾਬ ਨਹੀਂ ਹੁੰਦਾ ਯਾਰ। ਇਹਦਾ ਕੋਈ ਬੰਦਾ ਆਪਦੇ 'ਤੇ ਕੰਮ ਸ਼ੁਰੂ ਕਰਦਾ ਗਾ ਹੈ ਨਾ, ਉਹੀ ਕਾਮਯਾਬ ਹੁੰਦਾ ਗਾ।
ਅੱਛਾ। ਹੂੰ ਹੂੰ। ਠੀਕ ਆ।
ਟ੍ਰੇਨਿੰਗ ਕੋਈ ਕਿਸੇ ਦੇ ਕੰਮ ਨਹੀਂ ਆਉਂਦੀ ਅੱਜ।
ਠੀਕ ਆ। ਕੋਈ ਮੇਲੇ ਵਗੈਰਾ ਅਟੈਂਡ ਨਹੀਂ ਕੀਤੇ, ਕੁਛ ਨਹੀਂ?
ਮੈਨੂੰ ਕਿਸੇ ਮੇਲੇ 'ਚ ਦਿਖਾ ਦਿਓ, ਕਿਸੇ ਮੇਲੇ 'ਚ ਵੀ, PDF ਮੇਲਾ ਕੋਈ ਵੀ, ਇੱਥੋਂ ਵੀ ਜਾਣਕਾਰੀ ਮਿਲਦੀ ਆ, ਮੈਂ ਕਿਤੇ ਨਹੀਂ ਆਉਂਦਾ।
ਠੀਕ ਆ। ਠੀਕ। ਵੀ ਮੰਨ ਲਾ ਤੁਹਾਡੇ ਕੋਲ ਜਿਹੜਾ ਘਰ ਦਾ ਗਿਆਨ ਸੀ ਅਮਰਜੀਤ, ਉਹ ਗਿਆਨ ਲੈ ਕੇ ਪਸ਼ੂਆਂ ਦੇ ਕੰਮ 'ਚ ਵੜ ਗਿਆ।
ਉਹੀ ਗਿਆਨ ਲੈ ਕੇ ਅੱਗੇ ਵਧੇ ਹੋਇਆਂਗੇ, ਵਧਾਂਗੇ ਵੀ ਇਸੇ ਤਰ੍ਹਾਂ।
ਹੂੰ। ਠੀਕ ਆ। ਕੋਈ ਦਿੱਕਤਾਂ
ਹਾਂ, ਇੱਕ ਤਾਂ ਕੋਈ ਪਰਮਾਤਮਾ ਕਿਰਪਾ ਨਾਲ ਕੋਈ ਕੰਮ ਕਰਦੇ ਚਲੋ ਦਿੱਕਤ ਆਉਂਦੀ ਆ, ਪਰ ਇੰਨੀ ਨਹੀਂ ਆਉਂਦੀ ਗੀ।
ਨਹੀਂ? ਜਿਵੇਂ ਵੀ ਮੰਨ ਲਾ ਆਪਾਂ ਕਹਿੰਦੇ ਟ੍ਰੇਨਿੰਗ ਵਗੈਰਾ ਲੈਤੀ ਨਹੀਂ, ਵੀ ਤੁਸੀਂ ਤੁਹਾਡਾ ਕਹਿਣਾ ਇਹ ਹੈ ਵੀ ਟ੍ਰੇਨਿੰਗ ਦਾ ਕੋਈ ਐਡਾ ਬੈਨੀਫਿਟ ਨਹੀਂ ਹੁੰਦਾ, ਬੰਦਾ ਆਪਦੇ ਐਕਸਪੀਰੀਅੰਸ ਨਾਲ ਹੀ ਸਿੱਖਦਾ।
ਨਾ ਨਾ।
ਠੀਕ ਹੈ, ਕਿਉਂਕਿ ਤੁਸੀਂ ਅੱਜ ਵੀ ਸਿੱਖ ਰਹੇ ਹੋ, ਚਲੋ ਉਹ ਵੀ ਤਿੰਨ ਚਾਰ ਪਸ਼ੂਆਂ ਤੋਂ ਸਿੱਖ।
ਹਾਂਜੀ ਹਾਂ। ਹਾਂਜੀ ਹਾਂ, ਸਾਰੀ ਉਮਰ ਸਿੱਖਣ ਦੀ ਹੁੰਦੀ ਵੀਰੇ।
ਹੂੰ
ਜੇ ਮੈਂ ਕਹਾਂ ਵੀ ਅੱਜ ਪੂਰਾ ਸਿੱਖ ਗਿਆ, ਨਹੀਂ, ਸਾਰੀ ਉਮਰ ਲੰਘ ਜਾਂਦੀ, ਬੰਦਾ ਸਾਰਾ ਸਿੱਖਦਾ ਹੀ ਰਹਿੰਦਾ ਗਾ।
ਹੂੰ। ਠੀਕ ਆ।
ਹਾਂਜੀ ਹਾਂ।
ਤੇ ਬਾਈ ਜੀ ਜਿਵੇਂ ਹੁਣ ਮੱਝਾਂ ਦਾ dairy farm ਕਿਸੇ ਨੇ ਸਟਾਰਟ ਕਰਨਾ, ਜਿਵੇਂ ਤੁਸੀਂ ਕਰੀ ਬੈਠੇ ਹੋ, ਠੀਕ ਆ, ਉਹਦੇ ਵਿੱਚ ਵੀ ਪਸ਼ੂਆਂ ਦਾ ਹੁਣ ਅੱਜ ਢਾਈ ਢਾਈ ਤਿੰਨ ਤਿੰਨ ਲੱਖ ਤੱਕ ਪਸ਼ੂ ਵਗ ਗਏ।
ਹਾਂਜੀ ਹਾਂ।
ਠੀਕ ਆ। ਅਗਲਾ ਕਹਿੰਦਾ ਵੀ 10 ਕਿੱਲੋ ਵਾਲਾ ਜਾਂ 11 ਕਿੱਲੋ ਵਾਲਾ ਪਸ਼ੂ ਰੱਖੋ ਨਾ, 18 20 ਵਾਲਾ, ਉਹ ਬੰਦਾ ਨਵਾਂ ਬੰਦਾ ਲੈ ਵੀ ਨਹੀਂ ਸਕਦਾ।
ਲੈ ਨਹੀਂ ਸਕਦਾ ਜੀ।
ਠੀਕ ਆ। ਤੁਸੀਂ ਕੀ ਇਸ ਤਰੀਕੇ ਨਾਲ ਸੁਝਾਅ ਦੇਣਾ ਚਾਹੁੰਦੇ ਹੋ ਵੀ ਉਹਨਾਂ ਪਸ਼ੂਆਂ 'ਚ ਵੀ ਆਮਦਨ ਹੈਗੀ ਆ, ਨਾਰਮਲ ਬੰਦਾ ਕੋਈ ਲੱਖ ਰੁਪਏ ਵਾਲਾ ਪਸ਼ੂ ਲੈਂਦਾ?
ਸੁਣ, ਮੈਂ ਦੱਸਦਾ ਵੀਰੇ, ਹੁਣ ਬਾਹਰਲੇ ਬੰਦੇ ਮੈਨੂੰ ਬਹੁਤ ਫੋਨ ਕਰਦੇ ਨੇ, ਇੱਥੇ ਵਾਲੇ ਵੀ ਬਹੁਤ ਕਰਦੇ ਨੇ, ਬਾਈ ਯਾਰ ਚਾਰ ਪੰਜ ਪੰਜ ਪਸ਼ੂ ਇਕੱਠੇ ਲੈਣਾ।
ਹੂੰ।
ਮੈਂ ਕਿਹਾ ਵੀ ਤੂੰ ਫੇਲ ਹੋਵੇਂਗਾ।
ਠੀਕ ਹੈ।
ਕੋਈ ਵੀ ਕੰਮ ਕਰਨਾ, ਇੱਕ ਦੋ ਮੱਝਾਂ ਤੋਂ ਸ਼ੁਰੂ ਕਰੋ, ਕਰੋ ਘੱਟੋ ਘੱਟ ਤੁਸੀਂ ਸਪਲਾਈ ਦਾ ਮੂਹਰੇ ਤਿਆਰ ਰੱਖੋ ਆਪਦੀ।
ਹੂੰ ਹੂੰ ਹੂੰ
ਤੁਹਾਡੇ ਕੋਲ ਸਪਲਾਈ ਹੈ ਹੀ ਨਹੀਂ, ਪੰਜ ਘੱਟ ਮੱਝਾਂ ਤੁਸੀਂ ਲਿਆਤੀਆਂ, ਠੀਕ ਆ, 14-14 ਲੀਟਰ ਵਾਲੀਆਂ, 12-12 13-13 ਲੀਟਰ ਵਾਲੀਆਂ ਲਿਆਤੀਆਂ, ਤੁਸੀਂ ਦੁੱਧ ਕਿੱਥੇ ਪਾਵੋਗੇ?
ਹੂੰ ਹੂੰ।
ਡੇਅਰੀ 'ਚ। ਡੇਅਰੀ 'ਚ ਕਿੰਨਾ ਲੱਗਣਾ? 40 ਕਿਉਂਕਿ ਤਾਜ਼ੀ ਸੂਈ ਦਾ 40 50 ਮਸਾਂ ਹੱਦ ਹੁੰਦਾ, ਹਾਈ ਰੇਟ ਮਿਲਦਾ।
ਹਾਂ। ਹੂੰ।
ਪਰ 35 ਰੁਪਏ ਦਾ ਫੀਡ ਹੋਈ ਪਈ ਆ ਬਈ, ਉਦੋਂ ਉੱਤੇ ਖਰਚੇ ਹੋਰ ਨੇਗੇ, ਤੈਨੂੰ ਕੀ ਬਚੂਗਾ?
ਹਾਂਜੀ। ਹੂੰ। ਠੀਕ ਆ।
ਜਦੋਂ ਨੂੰ ਉਹਦੀ ਫੈਟ ਵਧਣ ਲੱਗ ਜੂ, ਉਹਦਾ ਦੁੱਧ ਘੱਟ ਜੂ।
ਕੋਈ ਦੁੱਧ ਘੱਟ।
ਮੈਂ ਕਹਿਣਾ ਇੱਕ ਦੋ ਪਸ਼ੂਆਂ ਤੋਂ ਕੰਮ ਸਟਾਰਟ ਕਰੋ, ਸਪਲਾਈ ਰੱਖੋ ਆਪਦੀ ਇੱਕ ਦੋ ਪਸ਼ੂਆਂ ਦੇ ਘਰਾਂ 'ਚ।
ਠੀਕ। ਜੇ ਵੱਧਦੀ ਹੈ ਤਾਂ ਉਸ ਹਿਸਾਬ ਨਾਲ ਵਧਾ ਲਓ, ਜੇ ਮੰਨ ਲਓ ਡਿਮਾਂਡ ਵੱਧਦੀ ਹੈ।
ਹਾਂ, ਫਿਰ ਵਧਾਈ ਚੱਲੋ, ਮਰਜ਼ੀ ਵਧਾਈ ਚੱਲੋ, ਕੋਈ ਚੱਕਰ
ਠੀਕ ਹੈ ਜੀ। ਵੀ ਮੰਨ ਲਓ ਮੇਰਾ ਪੁੱਛਣ ਦਾ ਇਹ ਮਤਲਬ ਸੀਗਾ ਬਾਈ ਵੀ ਜੇ 12 ਲੀਟਰ ਵਾਲੀ ਮੱਝ ਤੋਂ ਵੀ ਸਟਾਰਟ ਕਰ ਸਕਦਾ ਬੰਦਾ ਕਿ ਵੀ ਬਰੀਡ ਵੱਲ ਜਾਣਾ ਚਾਹੁੰਦਾ? ਜਿਵੇਂ ਹੁਣ ਤੁਸੀਂ ਤਾਂ ਇੱਕ ਤਰ੍ਹਾਂ ਦਾ ਇਹਦੇ 'ਚ ਮੰਨ ਲਓ ਤੁਹਾਡਾ ਹੋ ਗਿਆ ਸਿਸਟਮ ਸੈੱਟ ਬਹਿ ਗਿਆ, ਤੁਸੀਂ ਤਾਂ ਬਰੀਡ ਦੇ ਵੀ ਕੰਮ ਕਰ ਸਕਦੇ ਹੋ, ਠੀਕ ਆ।
ਨਹੀਂ। ਹਾਂਜੀ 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 ਹਾਂਜੀ।
ਵੀ ਨਵਾਂ ਬੰਦਾ ਉਹਨੂੰ ਵੀ ਮਹਿੰਗੀਆਂ ਮੱਝਾਂ ਵੱਲ ਜਾਣਾ ਚਾਹੀਦਾ ਕਿ ਵੀ ਮੰਨ ਲਾ ਕਰ ਸਕਦਾ 12 13 ਵਾਲੀ ਵੀ ਬਚਤ ਦਿੰਦੀ ਆ?
ਨਹੀਂ, 12-13 ਲਈ ਜਿਹਨੇ ਕੰਮ ਸ਼ੁਰੂ ਕਰਨਾ ਉਹ 12-13 ਲੀਟਰ ਵਾਲੀ ਲਿਆ ਕੇ 11 ਕੰਮ ਸਟਾਰਟ ਕਰੇ।
ਹਾਂ, ਕਈ ਵਾਰੀ ਕਿਉਂਕਿ ਬੰਦੇ ਨੂੰ ਪਤਾ ਨਹੀਂ ਹੁੰਦਾ ਪਸ਼ੂਆਂ ਦਾ, ਠੀਕ ਆ, ਉਹਨੂੰ ਨੌਲੇਜ ਹੋ ਜਾਂਦੀ ਆ।
ਹਾਂ ਹਾਂ, ਉਹਨੂੰ ਨੌਲੇਜ ਹੋ ਜਾਂਦੀ ਹੈ ਜੀ। ਹਾਂਜੀ ਹਾਂ।
ਹਾਂ, ਵੀ ਬਾਕੀ ਬਰੀਡ ਤੇ ਤਾਂ ਬੰਦਾ
ਜੇ ਹੁਣ ਜੇ ਉਹੀ ਵੀਰੇ 16 17 17 18 20 20 ਲੀਟਰ ਵਾਲੀ ਮੈਂਸ ਲਿਆਵੇ, ਉਹ ਫੇਲ ਹੋਊਗਾ, ਕਿਉਂਕਿ ਉਹ ਤੋਂ ਨਹੀਂ ਉਹ ਹੋਣੀ ਨਹੀਂ, ਸੇਵਾ ਹੋਣੀ ਨਹੀਂ ਉਸ ਤੋਂ।
ਸੇਵਾ ਨਹੀਂ ਹੋਣੀ ਉਹਦੀ। ਬਾਕੀ ਇਹ ਚੀਜ਼ 'ਚ ਬੰਦੇ ਨੂੰ ਐਕਸਪੀਰੀਅੰਸ ਦੇ ਹਿਸਾਬ ਨਾਲ ਹੀ ਪਤਾ ਲੱਗਦਾ ਵੀ ਇੰਨੇ ਵਾਲੀ ਹੈਗੀ ਹੈ ਕਿ ਨਹੀਂ, ਵੀ ਸੋਸ਼ਲ ਮੀਡੀਆ ਤੇ ਬਹੁਤ ਕੁਝ ਚੱਲੀ ਜਾਂਦਾ।
ਹਾਂਜੀ ਹਾਂ। ਹੁਣ ਉਹ 20 ਲੀਟਰ ਵਾਲੀ ਲਿਆਊਗਾ, ਉਹ ਤੋਂ ਵਿਚਾਰੇ ਦਾ 13-14 ਲੀਟਰ ਦੁੱਧ ਘਟਾ ਸਕਦਾ, ਕਿਉਂਕਿ ਉਹਨੂੰ ਪਤੀ ਜਾਣਕਾਰੀ ਨਹੀਂ ਕਿ ਵੀ ਕੀ ਪਾਉਣਾ ਇਹਨੂੰ, ਕਿੰਨੀ ਫੀਡ ਪਾਉਣੀ, ਕੀ ਨਾ।
ਠੀਕ ਹੈ।
ਹਾਂ, ਇੱਕ ਦੋ ਕੋ ਚਾਰ ਪੰਜ ਪਸ਼ੂ ਲਿਆ ਕੇ ਫੇਰ ਚਾਹੇ ਉਹਨੂੰ ਪੂਰਾ ਗਿਆਨ ਹੋ ਜਾਊਗਾ, ਠੀਕ ਹੈ, ਵੀ ਹਾਂ ਮੱਝ ਨੂੰ ਕਿਵੇਂ ਪਾਉਣਾ, ਕਿਵੇਂ ਰੱਖਣਾ, ਕਿਵੇਂ ਕੀ ਮਾਹੌਲ ਚਾਹੀਦਾ ਇਹਨੂੰ, ਫੇਰ ਚਾਹੇ 20-20 ਲੀਟਰ ਲਿਆ ਕੇ ਬੰਨ੍ਹ ਲੈ।
ਹੂੰ ਹੂੰ ਠੀਕ ਹੈ। ਅਮਰਜੀਤ ਬਾਈ, ਆਪਣਾ ਬਰੀਡ ਨਾਲ ਰਿਲੇਟਡ ਹੀ ਸਵਾਲ ਹੈਗਾ, ਜਿਵੇਂ ਤੁਸੀਂ ਜੁੜੇ ਹੋ, ਵੀ ਜਿਵੇਂ ਹੁਣ ਸੀਮਨ ਆਉਂਦੇ ਆ, ਠੀਕ ਹੈ, ਸੀਮਨ ਦੇ ਹਿਸਾਬ ਨਾਲ ਕਹਿੰਦੇ ਵੀ ਇੰਨੇ ਲੀਟਰ ਵਾਲੇ ਦਾ ਸੀਮਨ ਜਾਂ, ਠੀਕ ਹੈ, ਤੁਸੀਂ ਇਹ ਸੀਮਨਾਂ ਤੇ ਡਿਪੈਂਡ ਕਰਦੇ ਹੋ ਜਾਂ ਕੋਈ ਕੱਟਾ ਆਪਦਾ ਵੀ ਮੰਨ ਲਓ?
ਹਾਂਜੀ ਹਾਂਜੀ। ਆਪਦਾ ਆਪਦਾ ਕੱਟਾ ਪਾਲਾ 22 ਲੀਟਰ ਵਾਲੀ ਮੱਝ ਦਾ।
ਠੀਕ ਹੈ ਜੀ।
ਹਾਂਜੀ ਹਾਂ।
ਠੀਕ ਹੈ, ਜਿਵੇਂ ਜੀ ਉਹਨੂੰ ਪੀੜ੍ਹੀ ਦਰ ਚੇਂਜ ਕਰ ਦਿੰਦੇ ਆ, ਤੁਸੀਂ ਉਹਨੂੰ ਚੇਂਜ ਕਰਦੇ ਹੋ 2-3 ਸਾਲ ਬਾਅਦ?
ਨਹੀਂ ਇੱਕ ਨਹੀਂ, ਉਹ ਤਾਂ ਚੱਲ ਰਿਹਾ ਹੈਗਾ, ਜਿਹੜੀ ਮੱਝਾਂ ਨੇਗੀਆਂ ਤੇ ਇੱਕ ਮੱਝ ਹੋਰ ਹੈਗਾ 18 ਲੀਟਰ ਵਾਲੀ ਹੈਗੀ, ਉਹਦੇ ਸੀਮਨ ਹੋਰ ਭਰਾਇਆ ਹੋਇਆ ਹੈਗਾ, ਜਿਹੜੇ ਉਹਦੇ ਬੱਚੇ ਨੇਗੇ ਉਹਦੇ ਬੱਚੇ ਤੋਂ ਉਹਦੇ ਗਾਂ।
ਹੂੰ ਹੂੰ ਅੱਛਾ, ਉਹ ਵੀ ਪ੍ਰੋਪਰ ਰਿਕਾਰਡ ਰੱਖਣਾ ਚਾਹੀਦਾ ਵੀ ਮੰਨ ਲਓ ਜੇ 3 ਕੁ ਸਾਲ ਬਦਲਿਆ ਵੀ ਜਾਵੇ ਨਾ, ਵੀ ਨਵਾਂ ਉਹ ਆ ਜਾਏ ਤਾਂ ਉਹਦੇ ਨਾਲ ਫਰਕ ਪੈਂਦਾ ਵਾ।
ਹਾਂ, ਰੱਖਣਾ ਪੈਂਦਾ। ਹਾਂਜੀ ਹਾਂ। ਕਹਿਣ ਦਾ ਭਾਵ ਕਿ ਵੀਰੇ ਜੇ ਜਿਹਦੇ ਕੋਲ ਪੰਜ ਛੇ ਪਸ਼ੂ ਨੇਗੇ, ਉਹਨੂੰ ਆਪਦਾ ਕੱਟਾ ਰੱਖਣ 'ਚ ਫਾਇਦਾ।
ਤੇ ਲੋਕ ਵੀ ਖਰਚੇ ਵੱਲ ਦੇਖਦੇ ਆ।
ਖਰਚਾ ਜੇ ਹੁਣ ਮੱਝ ਇੱਕ ਇੱਕ ਬਰਾ ਭੰਨ ਗਈ, ਕੀ ਕਰੇਗਾ ਬਾਈ?
ਨਹੀਂ ਦੇਖਦੇ ਤਾਂ ਹੈਗੇ ਨਾ ਵੀ
ਜੇ ਇੱਕ ਮੱਝ ਕੱਟੇ ਨੂੰ ਵੇਚਣ ਪੈ ਗਈ, ਕੀ ਕਰੇਗਾ?
ਹੂੰ
ਬਥੇਰੀਆਂ ਵਿਕਦੀਆਂ ਨੇ। ਮੈਂ ਪਹਿਲਾਂ ਡਾਕਟਰ ਨੂੰ ਟੀਕੇ ਭਰਾਉਂਦਾ ਹੁੰਦਾ ਸੀਗਾ।
ਹੂੰ
ਕੱਟਾ ਤਾਂ ਮੈਂ ਹੁਣ ਹੀ ਰੱਖਿਆ 3-4 ਸਾਲ ਦਾ, 3 ਸਾਲ ਦਾ।
ਠੀਕ ਹੈ ਜੀ।
ਉਦੋਂ ਪਹਿਲਾਂ ਮੈਂ ਕੱਟੇ ਵੱਲ ਨੂੰ ਮੈਂ ਚਾਰ ਪੰਜ ਮੈਸਾਂ ਕੱਟੇ ਵੱਲ ਨੂੰ ਵੇਚੀਆਂ ਨੇ।
ਠੀਕ ਹੈ ਜੀ।
ਕਿਉਂ? ਡਾਕਟਰ ਨੂੰ ਕਹਿੰਦੇ ਬਈ ਯਾਰ ਆਈ ਕੁਛ ਤਾਂ ਆਪ ਨੂੰ ਥੋੜਾ ਘੱਟ ਪਤਾ ਹੁੰਦਾ ਸੀਗਾ। ਡਾਕਟਰ ਨੂੰ ਕਹਿੰਦੇ ਬਈ ਆਈ ਮੈਂ ਮੱਝ ਹੀਟ ਚ ਆਈ ਆ, ਉਹਨੇ ਕੁਝ ਨਹੀਂ ਦੇਖਣਾ, ਆ ਕੇ ਮੱਝ ਕੋਲ ਮੱਝ ਲਾਓ ਸ਼ਿਕੰਜੇ 'ਚ ਲਾ ਲਓ, ਲਿਫਾਫਾ ਚਾੜ ਕੇ ਟੀਕਾ ਕੱਢ ਕੇ ਭਰ ਦੇਣਾ।
ਹੂੰ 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 ਭਰੀ ਜਾਣਾ।
ਉਹਨੇ ਐਂ ਨੀ ਦੇਖਣਾ ਸੀਗਾ ਵੀ ਹੈਗੀ ਕਿ ਨਹੀਂ ਹੀਟ 'ਚ ਪੂਰੀ ਹੈਗੀ, ਕੋਈ ਅੰਦਰ ਇਨਫੈਕਸ਼ਨ ਹੋਈ ਹੈ।
ਹੂੰ
ਤੇ ਉਹਨਾਂ ਨੇ ਟੀਕਾ ਕੱਢ ਲਿਆ, ਪੈਸੇ ਦੀ ਜੇਬ 'ਚ ਕਢਾ ਕੇ ਲੈ ਕੇ ਜਾਣਾ।
ਹੂੰ ਠੀਕ ਹੈ।
ਬਹੁਤ ਦਿੱਕਤਾਂ ਆਉਂਦੀਆਂ ਨੇ ਵੀ ਇਹ ਚੀਜ਼ 'ਚ, ਕੋਈ ਮੰਨੇ ਨਾ ਮੰਨੇ।
ਕਿਉਂਕਿ ਸਾਹਣ ਨੇ ਤਾਂ ਜੀ ਕੁਦਰਤੀ ਹਿਸਾਬ ਨਾਲ ਆਪਦੇ ਸਿਸਟਮ ਨਾਲ ਉਹ ਕਰਨਾ ਗਾ।
ਮੈਂ ਬਹੁਤ ਘੱਟ, ਮਤਲਬ ਕੀ ਕਹਿਣਾ, ਇੱਕ ਅੱਧੀ ਮੱਝ ਲਵਾਈ ਹੋਵੇ, ਨਹੀਂ ਤਾਂ ਮੈਂ ਟੋਬੇ 'ਚ ਜਦੋਂ ਦੋ ਢਾਈ ਮੈਸਾਂ ਖੋਲ੍ਹਦੇ ਆਂਗੇ, ਘੰਟਾ ਪਹਿਲਾਂ ਝੋਟਾ ਵਿੱਚ ਹੀ ਛੱਡਦਾ ਖੁੱਲ੍ਹਾ।
ਹੂੰ ਠੀਕ ਹੈ।
ਹਾਂ, ਆਥਣੇ ਪਹਿਲਾਂ ਜਦੋਂ ਆ ਬਾਗਲ ਹੈਗਾ, ਬਾਗਲ 'ਚ ਘੰਟਾ ਪਹਿਲਾਂ ਖੁੱਲ੍ਹਾ ਛੱਡ ਦੇਣਾ। ਜਿਹੜੀ ਮੈਂਸ ਆਈ ਹੁੰਦੀ ਆ ਉਹ ਆਪ ਹੀ ਲਾ ਆਉਂਦੀ ਆ।
ਹੂੰ
ਜਦੋਂ ਮੈਂਸ ਲੱਤਾਂ ਮਾਰਨ ਲੱਗਦੀਆਂ ਨੇਗੀਆਂ, ਫਿਰ ਬਾਅਦ 'ਚ ਪਤਾ ਲੱਗਦਾ 5-5 6-6 ਮਹੀਨੇ ਗੱਭਣਾਂ ਨੇਗੀਆਂ।
ਹੂੰ ਹੂੰ ਠੀਕ ਹੈ ਅਮਰਜੀਤ ਬਾਈ, ਜਦੋਂ ਵੀ ਕੋਈ ਡੇਅਰੀ ਫਾਰਮਰ ਮੈਸਾਂ ਵਾਲਾ ਜਾਂ ਕੋਈ ਲਾ ਲਓ ਗਾਵਾਂ ਵਾਲਾ, ਗਾਵਾਂ ਤਾਂ ਚਲੋ ਲੰਮਾ ਸਮਾਂ ਦੁੱਧ ਦਿੰਦੀਆਂ, ਜਦੋਂ ਮੱਝਾਂ ਦੀ ਆਮਦਨ ਦੱਸਣ ਲੱਗ ਜਾਂਦਾ ਨਾ, ਵਿੱਚ ਕਮੈਂਟ ਜਾਂ ਇਹੀ ਸਵਾਲ ਆਇਆ ਹੁੰਦਾ ਵੀ ਇਹ 5 ਮਹੀਨੇ ਦੁੱਧ ਦਿੰਦੀਆਂ ਜਾਂ 6 ਮਹੀਨੇ ਦੁੱਧ ਦਿੰਦੀਆਂ, ਵੀ ਉਸ ਤੋਂ ਬਾਅਦ ਤਾਂ ਤੁਸੀਂ ਸਮਾਂ ਲਾਉਂਦੇ ਨਹੀਂ ਗੇ।
ਹਾਂਜੀ। ਹੂੰ ਹੂੰ
ਤੁਹਾਡੇ ਕੋਲੇ ਮਤਲਬ ਇਹ ਬਰੀਡ ਦਾ ਫਰਕ ਹੁੰਦਾ ਜਾਂ ਆਪਣਾ ਮਤਲਬ ਖਾਦ ਖਰਾਕ ਦਾ ਫਰਕ ਹੁੰਦਾ? ਤੁਹਾਡੇ ਕੋਲੇ ਮੱਝ ਕਿੰਨਾ ਸਮਾਂ ਦੁੱਧ ਦਿੰਦੀ ਹੈ ਕਿ ਅੱਡੋ ਅੱਡ?
ਮੱਝ ਦਾ ਇਹ ਤਾਂ ਅਲੱਗ-ਅਲੱਗ ਮੱਝ ਦਾ ਉਹ ਹੁੰਦਾ ਵੀਰੇ। ਹੁਣ ਜਿਹੜੀ ਇੱਕ ਤੁਹਾਨੂੰ ਮੈਂ ਦੱਸਦਾ, ਆਹ ਝੋਟੀ ਆ, ਇਹ 1.5 ਮਹੀਨਾ ਅਸੀਂ ਆਪ ਛੱਡੀ ਆ ਪਹਿਲਾਂ, ਆਪ ਖੁਦ ਛੱਡੀ ਆ ਦੁੱਧ ਇੱਕ ਇੱਕ ਡੰਗ ਪਾ ਪਾ ਕੇ।
ਠੀਕ ਹੈ। ਇਹ 1.5 ਮਹੀਨੇ ਪਹਿਲਾਂ ਛੱਡੀ ਜਾਂਦੀ ਹੈ। ਠੀਕ ਠੀਕ ਹੈ ਜੀ।
ਜਿਹੜੀ ਉਹ ਪਹਿਲੇ ਨੰਬਰ ਤੇ ਝੋਟੀ ਆ, ਉਹਨੂੰ ਮੇਰਾ ਚੌਥਾ ਮਹੀਨਾ ਲੱਗਿਆ, ਉਹ ਹੁਣ ਇੱਕ ਡੰਗ ਤੇ ਉਹ ਹੋਣ ਲੱਗ ਗਈ, ਤਿੜਕਣ ਲੱਗ ਗਈ।
ਹੂੰ ਹੂੰ
ਇਹਨੂੰ ਕੋਈ ਬੰਦਾ, ਮੈਂ ਉਹ ਹੈਗਾ dairy farm ਵਾਲਾ, ਉਹਨੂੰ ਕੁਝ ਨਹੀਂ ਪਤਾ ਵੀਰੇ ਇਹ ਚੀਜ਼ ਬਾਰੇ ਨਾ।
ਹੂੰ
ਇਹਦਾ ਪਸ਼ੂ ਦਾ ਆਪਦੇ ਆਪ ਬਰੀਡ ਤੇ ਉਹ ਡਿਪੈਂਡ ਕਰਦਾ ਵੀ ਮੱਝ ਦੀ ਨਸਲ ਕਿਹੋ ਜਿਹੀ ਹੈ।
ਹੂੰ
ਜਿਹੜੇ ਵੱਡੇ ਵੱਡੇ ਫਾਰਮਰ, ਉਹਨਾਂ ਦੇ ਮੱਝਾਂ ਵੀ ਕੋਈ ਕੋਈ 2-2 ਮਹੀਨੇ ਪਹਿਲਾਂ ਤੋਂ ਛੱਡਣੀਆਂ ਪੈਂਦੀਆਂ ਨੇ, ਜਾਂ ਇਹੋ ਜਿਹੇ ਮੈਸਾਂ ਉਹਨਾਂ ਦੇ ਫਾਰਮਾਂ 'ਚ ਹੈਗੀਆਂ, ਮੰਨੇ ਨਾ ਮੰਨੇ ਕੋਈ ਵੀ, ਜਿਹੜੇ 4-4 5-5 6-6 ਮਹੀਨੇ ਪਹਿਲਾਂ ਦੁੱਧ ਭੱਜ ਜਾਂਦੇ ਨੇ।
ਹੂੰ। ਇਹ ਬਈ ਜਿਵੇਂ ਹੁਣ ਆਪਾਂ ਕਹਿੰਦੇ ਵੀ ਇਹ ਫਲਾਨੇ ਸੀਮਨ ਵਾਲੀ ਜਾਂ ਮੰਨ ਲਓ ਫਲਾਨੇ ਦੁੱਧ ਦੇ ਰਿਕਾਰਡ ਵਾਲੀ ਮੱਝ ਦੀ ਕੱਟੀ ਹੈ, ਜਿਵੇਂ ਅਨਮੋਲ ਆ ਗਿਆ ਜਾਂ PC 575, ਕਈ ਸੀਮਨ ਆ ਗਏ, ਹੁਣ ਤੁਸੀਂ ਤਾਂ ਇਹ ਲਾਈਨ 'ਚ ਹੈਗੇ ਹੋ।
ਹੂੰ ਹਾਂਜੀ ਹਾਂਜੀ ਹਾਂ ਹੂੰ ਹੂੰ
ਜਿਵੇਂ ਇਹ ਮੱਝ ਦੀ ਕੱਟੀ ਲਾ ਲਈ ਆਪਾਂ, ਤੁਹਾਡੇ ਕੋਲੇ ਤਾਂ ਹੁਣ ਮੰਨ ਲਓ ਇਹਨਾਂ ਦੇ ਕੱਟੀਆਂ ਵੀ ਹੋ ਗਈਆਂ ਨਾ ਦੁੱਧ ਦੇ, ਵੀ ਉਹਨਾਂ ਦਾ ਇਹਨਾਂ ਤੇ ਜਾਂਦੀਆਂ ਇਸ ਤਰੀਕੇ ਨਾਲ ਵੀ ਜਿਵੇਂ ਤੁਸੀਂ ਕਹਿੰਦੇ ਹੋ 1.5 ਮਹੀਨੇ ਪਹਿਲਾਂ ਛੱਡਣੀ ਪੈਂਦੀ ਆ, ਕੋਈ 4 ਮਹੀਨੇ ਪਹਿਲਾਂ ਛੱਡਣੀ ਪੈਂਦੀ ਆ, ਵੀ ਕੱਟੀਆਂ ਉਸ ਸੁਭਾਅ ਉਹਨਾਂ ਦਾ ਹੁੰਦਾ ਕਿ ਨਹੀਂ ਨੈਚੁਰਲ?
ਹਾਂਜੀ ਹੋ ਗਏ। ਹਾਂਜੀ। ਨਹੀਂ, ਜ਼ਿਆਦਾਤਰ 70-80% ਤਾਂ ਹੁੰਦਾ ਵਾ। ਹਾਂ, ਕੋਈ ਉਹ ਮਤਲਬ ਕੋਈ ਪਿਓ ਤੇ ਵਗ ਜਾਂਦੀ ਆ, ਕੋਈ ਮਤਲਬ ਮਾਂ ਤੇ ਜਾਂਦਾ, ਤੇ ਹੁੰਦਾ ਹੀ ਹੁੰਦਾ ਫਰਕ ਵੀਰੇ।
80% ਜਾਂਦੀ ਹੈ। ਹੂੰ।
ਹਾਲੇ ਬਾਕੀ ਇਹਨਾਂ ਦੀ ਜਿਹੜੀ ਮਗਰ ਬੱਚੇ ਤਿਆਰ ਹੋ ਰਹੇ ਨੇਗੇ ਤੇ ਹਜੇ ਦੁੱਧ ਤੇ ਨਹੀਂ ਆਏ, ਹਜੇ ਹਾਲੇ ਗੱਭਣ ਵੀ ਨਹੀਂ ਹੋਏ, ਛੋਟੇ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਤੇ ਬਾਈ ਜੀ ਖਾਦ ਦੇ ਵਿੱਚ ਜਿਵੇਂ ਹੁਣ ਅਚਾਰ ਹੁੰਦਾ ਨਾ, ਚਲੋ ਫੀਡ ਤਾਂ ਆਪਾਂ ਸਾਰੀ ਪਾਉਣੇ, ਅਚਾਰ ਦੇ ਵਿੱਚ ਉਹਨੂੰ ਮੱਝਾਂ ਵਾਲੇ farm 'ਚ ਭੰਡਿਆ ਜਾਂਦਾ ਇੱਕ ਤਰੀਕੇ ਨਾਲ, ਕਿਹਾ ਜਾਂਦਾ ਵੀ ਅਚਾਰ ਨਾਲ ਪਸ਼ੂ ਰਹਿਣੋਂ ਹਟ ਜਾਂਦੇ ਆ।
ਹੂੰ
ਜਿਵੇਂ ਪਹਿਲਾਂ ਤੁਹਾਡੀ ਗੱਲ ਕਰਕੇ ਰਹੀ ਵੀ ਟੀਕਿਆਂ ਵਾਲੇ ਪਸ਼ੂ ਵੀ ਖਰਾਬ ਹੋ ਜਾਂਦੇ ਆ, ਕਿਉਂਕਿ ਡਾਕਟਰ ਨੇ, ਚਲ ਸਾਰੇ ਡਾਕਟਰ ਇੱਕੋ ਜਿਹੇ ਤਾਂ ਨਹੀਂ ਹੁੰਦੇ, ਉਹਨਾਂ ਨੇ ਦੇਖਣਾ ਨਹੀਂ ਵੀ ਪ੍ਰੋਪਰ ਹੀਟ ਹੈਗੀ ਕਿ ਨਾ।
ਹੁੰਦੇ ਨੇ। ਤੇ ਫਿਰ ਮੈਂ ਦੱਸਦਾ ਵੀਰੇ, ਚਲੋ ਹੁਣ ਦੱਸੋ, ਕੋਈ ਗੱਲ ਨਹੀਂ।
ਚਾਰ ਵਾਰੀ ਪੁੱਛਣਾ ਵੀ ਚਾਰ ਤੁਸੀਂ ਪਾਉਣਾ ਚਾਰ ਜਾਂ ਹੂੰ
ਚਾਰ ਮੈਂ ਪਾਉਣਾ ਗਾ ਤੇ ਆਹ 2 ਸਾਲ ਹੋ ਗਏ ਹੁਣ ਪਾਇਆ ਨਹੀਂ ਗਾ, ਉਹ ਤੋਂ ਪਹਿਲਾਂ ਪਾਉਂਦਾ ਸੀਗਾ। ਪਰ ਚਾਰ ਮਾੜਾ ਵੀ ਆ, ਮਾੜਾ ਵੀ ਨਹੀਂ ਗਾ।
ਹੂੰ।
ਮਾੜਾ ਕਿਵੇਂ ਆ ਵੀਰੇ? ਕੋਈ ਵੀ ਚੀਜ਼ ਆ ਨਾ, ਲਿਮਟ ਤੋਂ ਵੱਧ ਪਾਵਾਂਗੇ ਮਾੜੀ ਹੁੰਦੀ ਆ। ਹੁਣ ਲੋਕ ਮੇਰੇ ਵੀਰ ਕੀ ਕਰਦੇ ਨੇ, ਤੂੜੀ ਪਾਉਣ ਦੇ ਮਾਰੇ ਨਿਰੀ ਅਚਾਰ ਸਿੱਟੀ ਜਾਂਦੇ ਨੇ।
ਮੇਰਾ ਚਾਰ।
12 ਮਹੀਨੇ 30 ਦਿਨ ਨਿਰਾ ਚਾਰ ਚੱਲਦਾ, ਉਹ ਮੈਸ ਖਰਾਬ ਹੋਊਗੀ ਹੋਊਗੀ, 100% ਹੋਊ।
ਹੂੰ। ਠੀਕ ਹੈ ਜੀ।
ਹਾਂ, 40-50% ਅਚਾਰ ਚਾਹੀਦਾ, ਵਿੱਚ ਅੱਧ ਅੱਧ ਤੂੜੀ ਚਾਹੀਦੀ ਆ, ਫਿਰ ਕੋਈ ਦਿੱਕਤ ਨਹੀਂ ਵਿੱਚ, ਚਾਹੇ ਸਾਲ ਭਰ ਲਗਾਤਾਰ ਪਾਈ ਜਾਓ।
ਅੱਧ ਤੂੜੀ ਚਾਹੀਦੀ।
ਮੈਂ ਫਿਰ ਵੀ ਵਿੱਚ ਦੋ ਦੋ ਤਿੰਨ ਵਿੱਘੇ ਥਾਂ ਹਰੇ ਦਾ ਬੀਜਦਾ ਵੀ ਅਚਾਰ ਦੇ ਨਾਲ।
ਹੂੰ। ਠੀਕ ਹੈ, ਵੀ ਫਰੈਸ਼ ਵੀ ਹਰਾ ਵੀ ਚਾਹੀਦਾ।
ਹੋਣਾ ਜ਼ਰੂਰੀ ਆ ਯਾਰ, ਇਹ ਤਾਂ ਪਸ਼ੂ ਬੇਜ਼ਬਾਨ, ਕੁਛ ਮਰਜ਼ੀ ਪਾਈ ਚਲੋ।
ਹੂੰ, ਭਾਈ ਤੇ ਕੁਛ ਮਰਜ਼ੀ।
ਹਾਂ, ਕੁਛ ਮਰਜ਼ੀ ਪਾਈ ਜਾਓ।
ਬਾਕੀ ਵੀ ਪਾਉਣ ਦਾ ਵੀ ਤਰੀਕਾ ਚਾਹੀਦਾ। ਇੱਕ ਤਾਂ ਹੁਣ ਜੇ ਪਸ਼ੂ ਆ ਜਿਹੜੇ, ਮੇਰੀ ਥਿੰਕ ਦੇ ਵਿੱਚ ਪਸ਼ੂ ਨੂੰ ਤਾਂ ਆਪਾਂ ਸ਼ੌਂਕ ਨਾਲ ਕਰਾਂਗੇ ਫੇਰ ਹੀ ਇਹ ਆਪਾਂ ਨੂੰ ਬੈਨੀਫਿਟ ਦੇਣਗੇ।
ਹਾਂ।
ਵੀ ਚਾਰ ਪੱਟਿਆ, ਗਰਮ ਗਰਮ ਸਿੱਟਤਾ, ਉਹ ਤੁਹਾਡਾ ਕੀ ਪ੍ਰੋਸੈਸ ਆ ਬਾਈ ਅਮਰਜੀਤ ਦਾ ਕੀ ਪ੍ਰੋਸੈਸ ਆ ਵੀ ਉਹਨੂੰ ਕੋਈ ਸਿਖਾਉਣ ਦਾ ਥੋੜ੍ਹਾ ਬਹੁਤਾ ਛਾਵੇਂ ਉਹਦੀ ਮੰਨ ਲਓ ਗਰਮੈਸ਼ ਇੱਕਦਮ ਨਿਕਲੇ, ਜਿਵੇਂ ਅੱਧ ਦੀ ਤੁਸੀਂ ਤੂੜੀ ਵਾਲਾ ਦੱਸਤਾ, ਤੂੜੀ ਵਾਲਾ ਤੁਸੀਂ ਦੱਸਤਾ ਵੀ ਤੂੜੀ ਅੱਧ ਦੀ ਪਾਉਣੀ ਚਾਹੀਦੀ ਹੈ, ਵੀ ਵਿੱਚ ਜਮਾਂ ਤਾਜ਼ਾ ਹੀ ਸਿੱਟ ਦਿੰਦੇ ਆ ਕੋਨੇ 'ਚ, ਉਹਦੇ ਵਿੱਚ ਸਮੈਲ ਵੀ ਆਉਂਦੀ ਹੁੰਦੀ ਹੈ।
ਨਹੀਂ ਹਾਂਜੀ ਹਾਂਜੀ। ਆਉਣ ਪਾਉਣੀ ਹੈ। ਨਹੀਂ, ਮੈਂ ਕੀ ਕਰਦਾ, ਮੈਂ ਆਪਦੀ ਗੱਲ ਦੱਸਦਾ, ਮੈਨੂੰ ਹੋਰਾਂ ਦਾ ਨਹੀਂ ਪਤਾ।
ਹੂੰ, ਤੁਹਾਡੇ।
ਮੈਂ ਕਿ ਹਾਂ, ਮੈਂ ਸਵੇਰੇ ਪੱਟ ਲੈਂਦਾ ਤੇ ਪੱਟ ਕੇ ਸਵੇਰੇ ਪਾ ਦਿੰਦਾ।
ਹੂੰ। ਠੀਕ ਹੈ ਜੀ।
ਠੀਕ ਆ, ਮੱਝਾਂ ਹੁੰਦੀਆਂ ਟੋਬੇ 'ਚ, 2:30-3 ਵਜੇ ਬੰਨ੍ਹਦੇ ਆ।
ਠੀਕ ਹੈ।
ਠੀਕ ਹੈ।
ਜੇ ਗਰਮੈਸ਼ ਗਰਮੂਸ ਹੁੰਦੀ, ਸਾਰਾ ਕੁਛ ਠੰਡਾ ਹੋ ਜਾਂਦਾ।
ਮਤਲਬ ਇੱਕ ਤਰੀਕੇ ਨਾਲ ਤੁਹਾਡਾ ਵੀ ਉਹ ਛਾਵੇਂ ਹੀ ਸੁਕਾਇਆ ਜਾਂਦਾ, ਵੀ ਖੁਰਨੀ 'ਚ ਪਿਆ ਚ ਉਹ 'ਚ ਹਵਾ ਪੈ ਜਾਂਦੀ ਹੈ।
ਹਾਂ, ਉਹ ਸੁਕਾਇਆ ਜਾਂਦਾ। ਹਾਂ, ਵੀ ਗਰਮੀ ਕਦੇ ਪਾਉਣ ਥੋੜ੍ਹੀ ਜਾਂਦਾ ਯਾਰ, ਕੁਛ ਮਰਜ਼ੀ ਯਾਰ।
ਵੀ ਇਹ ਨਹੀਂ ਹੈਗਾ ਵੀ ਜਿਵੇਂ ਹੁਣ ਤੁਹਾਡੇ ਮੱਝਾਂ ਖੜੀਆਂ ਨੇ, ਖੁਰਨੀ 'ਚ ਲਿਆ ਕੇ ਤੁਸੀਂ ਟੋਕਰਾ, ਇਹ ਨਹੀਂ ਕਰਨਾ ਚਾਹੀਦਾ।
ਨਾ ਨਾ, ਕਦੇ ਕਦੇ ਵੀ ਨਹੀਂ ਪਾਇਆ, ਕਦੇ ਨਹੀਂ ਪਾਇਆ।
ਠੀਕ ਹੈ ਜੀ। ਤੇ ਇਹ ਅਚਾਰ ਦੇ ਹੋਰ ਕੀ ਬੈਨੀਫਿਟ ਆ ਬਾਈ ਕੋਈ?
ਇਹਦੇ ਨਾਲ ਵੀਰੇ ਜਿਹੜੇ ਪਸ਼ੂ ਨੇ ਉਹ ਰਾਜੀ ਹੋ ਜਾਂਦੇ ਨੇ।
ਠੀਕ ਹੈ।
ਹਾਂ, ਜਿਹੜੀ ਮਗਰ ਕੱਟੀ ਆ, ਕੱਟੇ ਨੇਗੇ, ਇਹ ਬਹੁਤ ਛੇਤੀ ਰਾਜੀ ਹੁੰਦੇ ਨੇਗੇ, ਬਹੁਤ ਛੇਤੀ, ਬਹੁਤ ਫਰਕ ਪੈਂਦਾ ਗਾ।
ਠੀਕ ਹੈ। ਇੱਕ ਬਈ ਮਿੱਥ ਹੈਗਾ, ਪਤਾ ਨਹੀਂ ਹੈਗਾ ਗਾ ਸਿਸਟਮ, ਜਿਵੇਂ ਕਹਿੰਦਾ ਵੀ ਚੰਮ ਚੜ ਜਾਂਦਾ ਜਾਂ ਬੱਚੇਦਾਨੀ ਤੇ ਵੀ ਉਹ ਚੜ ਜਾਂਦਾ ਮਾਸ।
ਫਰਕ ਤਾਂ ਹੈਗਾ ਬਾਈ, ਪਰ ਇਹ ਨਾਲ ਮਿਨੀ ਮਿਕਸਚਰ ਜ਼ਰੂਰੀ ਆ।
ਮਿਨਰਲ ਮਿਕਸ ਜ਼ਰੂਰੀ ਹੈ।
ਹਾਂ, ਜਿਹੜੇ ਬੱਚਾ ਤੁਸੀਂ ਉਹਨੂੰ ਬੱਚੇ ਨੂੰ ਕੱਟੀ ਨੂੰ ਅਚਾਰ ਪਾਉਣੇ ਹੋਗੇ ਹੈ ਨਾ, ਉਹ ਮਿਨੀ ਮਿਕਸਚਰ ਜ਼ਰੂਰ ਪਾਓ।
ਠੀਕ ਹੈ।
ਹਾਂ, ਫੇਰ ਕੋਈ ਚੱਕਰ।
ਜਿਵੇਂ ਆਪਣੇ ਕੱਟੇ ਕੱਟੀਆਂ ਆ ਗਏ ਜੀ, ਇਹਨਾਂ ਨੂੰ ਕਿੰਨੇ ਚਿਰ ਬਾਅਦ ਆਪਾਂ ਅਚਾਰ, ਤੁਸੀਂ ਕਿੰਨੇ ਚਿਰ ਬਾਅਦ ਸ਼ੁਰੂ ਕਰ ਦਿੰਦੇ ਹੋ?
ਇਹ ਤਾਂ ਪਾ ਦਿੰਦੇ ਆ, ਮੈਂ ਨਹੀਂ ਬੜਾ।
ਪਾ ਦਿੰਦੇ ਹੋ। ਵੀ ਜਿਵੇਂ ਦੁੱਧ ਦੱਧ ਤੋਂ ਬਾਅਦ ਆ ਕਹਿੰਦੇ 2 ਮਹੀਨੇ ਬਾਅਦ ਪਾਉਣਾ ਨਹੀਂ ਚਾਹੀਦਾ, 2 ਮਹੀਨੇ ਨਹੀਂ ਪਾਉਣਾ ਚਾਹੀਦਾ ਐ ਕੋਈ।
ਨਹੀਂ, ਜਦੋਂ ਜਿੰਨਾ ਟਾਈਮ ਤੱਕ ਖਾਂਦੇ ਨਹੀਂ ਤਾਂ ਖਾਣੀ ਨਹੀਂ ਹੈਗੀ ਉਹਨੇ ਬਈ, ਉਦੋਂ ਬਾਅਦ ਤਾਂ ਜਿਹੜਾ ਕੁਛ ਪਾਉਣ ਖਾਂਦਾ ਖਾ ਲੈਣਗੇ।
ਹਾਂ, ਠੀਕ ਹੈ। ਜਦੋਂ ਮੰਨ ਲਓ ਸੰਨੀ ਖਾਣ ਲੱਗ ਗਏ ਤੁਸੀਂ।
ਹਾਂ, ਮੇਰਾ ਵੀ ਨਾ farm ਆ ਵੀਰੇ, ਮੈਂ ਲੋਕਾਂ ਨੂੰ ਥੋੜ੍ਹਾ ਜਿਹਾ ਅਲੱਗ ਆ, ਮੈਂ ਨਹੀਂ ਦੇਖ ਕੇ ਚੱਲਦਾ। ਮੈਂ ਤਾਂ ਜਦੋਂ ਪਸ਼ੂ ਖਾਣ ਲੱਗ ਗਿਆ ਉਹਨੂੰ ਜੋ ਮਰਜ਼ੀ ਪਾ, ਜਿਹੜਾ ਖਾਂਦਾ ਖਵਾਓ।
ਠੀਕ ਹੈ। ਜਿਹੜੀ ਚੀਜ਼ ਉਹਦਾ ਪਚਾਊਗਾ ਉਹੀ ਖਾਊਗਾ।
ਉਹੀ ਖਾਊਗਾ।
ਇਹਨਾਂ ਵੀ ਆਪਣੇ ਨਾਲ ਸੈੱਟ ਵੀ ਹੁੰਦਾ ਜੀ ਆਪਣਾ।
ਹਾਂ, ਹੁਣ ਜਿਹੜਾ ਬੱਚਾ 5-10 ਦਿਨਾਂ ਦਾ, ਉਹ ਤੂੜੀ ਕਿੱਥੋਂ ਖਾ ਲੂਗਾ? ਉਹ ਤਾਂ ਖਾਂਦਾ ਨਹੀਂ। ਜਦੋਂ ਬੱਚਾ ਸ਼ਕਤੀ ਹੋਊ, ਆਪੇ ਹੀ ਖਾਣ ਲੱਗ ਜੂ।
ਠੀਕ, ਆਪੇ ਖਾਊਗਾ, ਜੇ ਉਹਨੂੰ ਨਹੀਂ ਚੰਗਾ ਲੱਗੂ ਤਾਂ ਛੱਡ ਵੀ ਦੇਊਗਾ ਪਸ਼ੂ ਕਿਹੜਾ।
ਹਾਂ, ਉਹ ਛੱਡ ਦੂਗਾ, ਉਹਦੀ ਕਿੱਡੀ ਗੱਲ ਹੈ।
ਠੀਕ ਹੈ ਜੀ। ਤੇ ਫੀਡ 'ਚ ਬਈ ਆਪਣਾ ਕੀ, ਫੀਡ ਦਾ ਕੀ ਸਿਸਟਮ ਆ ਤੁਹਾਡਾ? ਘਰ ਦੀ ਕਰਾਉਣਾ, ਮੁੱਲ ਦੀ ਪਾਉਣਾ, ਕੀ ਸਿਸਟਮ ਆ ਫੀਡ?
ਨਹੀਂ, ਘਰ ਤਿਆਰ ਕਰਾ ਕੇ ਪਾਉਣਾ।
ਘਰ ਦੀ ਹੂੰ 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 ਹੂੰ
ਪਹਿਲਾਂ ਮੈਂ ਮੁੱਲ ਦੀ ਪਾਉਂਦਾ ਸੀਗਾ, ਕਿਸੇ ਕੰਪਨੀ ਸੀਗੀ ਤੇ 8000 ਉਹ ਪਾਉਂਦਾ ਸੀਗਾ, ਤੇ ਦੁੱਧ ਜ਼ਰੂਰ ਵੱਧਤਾ, ਪਰ ਮੱਝਾਂ ਜਿਹੜੀ ਮੇਰੀ ਐਨ ਖਾਰ ਸੀ ਉਹਨੇ।
ਠੀਕ ਹੈ।
ਹਾਂ, ਦੂਰੋਂ ਖੜੇ ਚਾਹੇ ਉਹਦੇ ਹੱਡ ਜਾਂਦਾ। ਮੈਂ ਪਹਿਲਾਂ ਮੈਂ ਵੀਡੀਓ ਪਾਉਂਦਾ ਹੁੰਦਾ ਸੀਗਾ, ਅਗਲਾ ਕਹਿੰਦਾ ਯਾਰ ਤੂੰ ਵੀਡੀਓ ਪਾਈ ਨਾ, ਮੈਂ ਸਿੱਧਾ ਰਾਜੀ ਕਰ ਲਾ।
ਠੀਕ ਹੈ। ਹੂੰ ਹੂੰ
ਮੈਨੂੰ ਕੋਲ ਲੋਕ ਕਮੈਂਟ ਕਰ ਦਿੰਦੇ, ਕਿਉਂਕਿ ਉਹ ਦੁੱਧ ਜ਼ਰੂਰ ਵੱਧ ਗਿਆ ਸੀਗਾ, ਪਰ ਮੱਝਾਂ ਲਿੱਸਾਂ ਲਿੱਸਾਂ ਬਹੁਤ ਹੋ ਗਈਆਂ ਭਾਈ।
ਹੁਣ ਜੇ ਦੁੱਧ ਦੇ ਲੈਵਲ ਤੇ ਜਾਣਾ ਤੁਸੀਂ, ਪਸ਼ੂਆਂ ਨੂੰ ਸੋਹਣੇ ਬੰਦੇ ਜਾਂ ਪਸ਼ੂਆਂ ਦੀ ਕੇਅਰ ਨਹੀਂ ਕਰਨੀ ਤਾਂ ਫੀਡ ਪਾ ਲਓ, ਨਹੀਂ ਵੀ ਜਿਹੜਾ
ਹੂੰ ਹੂੰ ਹਾਂ, ਇਹਦੀ ਉਮਰ ਘਟਦੀ ਪਸ਼ੂ ਯਾਰ ਉਹਦੇ ਨਾਲ ਘਟੂ, ਜੇ ਮੱਝ ਜਾਨ ਹੀ ਰਹੂਗੀ, ਅੰਦਰੋਂ ਖਾ ਅੰਦਰੋਂ ਖੁਰ ਗਈ ਮੈਂ ਕੀ ਮਗਰ ਕੀ ਰਹਿ ਗਿਆ।
ਪਸ਼ੂ ਦੀ ਉਮਰ ਘੱਟ ਗਈ। ਠੀਕ ਹੈ ਜੀ। ਠੀਕ ਹੈ ਜੀ।
ਹਾਂ, ਘਰ ਦੀ ਤਿਆਰ ਕਰਾ ਕੇ ਪਾਓ, ਇਹਨੂੰ ਉਬਾਲ ਕੇ ਪਾਓ, ਜਿਹੜੀ ਘਰ ਦੀ ਤਿਆਰ ਕਰਾ ਕੇ ਪਾਓ।
ਤੁਸੀਂ ਉਬਾਲ ਕੇ ਪਾਉਣਾ।
ਮਤਲਬ 12 ਮਹੀਨੇ ਉਹ ਕੜਾਹੀ ਵਿੱਚ ਚਾੜੀ ਪਈ ਆ।
ਠੀਕ ਹੈ ਜੀ।
ਦੋ ਟਾਈਮ ਸ਼ਾਮ ਸਵੇਰੇ ਉਬਾਲ ਕੇ ਪਾਉਣੇ ਆ।
ਠੀਕ ਹੈ ਜੀ।
ਲੋਕ ਕਹਿੰਦੇ ਵਿੱਚ ਗਰਮ ਹੁੰਦੀ ਹੈ ਵੀਰੇ, ਮੈਨੂੰ ਤਾਂ ਨਹੀਂ ਪਤਾ ਗਰਮ ਹੁੰਦੀ ਹੈ ਕਿ ਨਹੀਂ ਹੁੰਦੀ, ਪਰ ਮੇਰਾ 12 ਮਹੀਨੇ 30 ਦਿਨ ਚੱਲਦੀ ਆ, ਕੋਈ ਵੀ ਕਟਰੂ ਨਹੀਂ ਸਿੱਟ ਕੇ ਗਈ ਅੱਜ ਤੱਕ। ਹੁਣ ਗੱਭਣਾਂ ਨੇ 7-8 ਮਹੀਨੇ ਗੱਭਣਾਂ ਨੇ ਗੀਆਂ, 5-5 ਮਹੀਨੇ ਦੀਆਂ, ਸਾਰਿਆਂ ਨੂੰ ਹੁਣ ਵੀ ਪੈ ਰਹੀ ਆ।
ਠੀਕ ਹੈ ਜੀ। ਦੱਸੋਗੇ ਕੀ ਤੁਹਾਡਾ ਕੀ ਫਾਰਮੂਲਾ ਫੀਡ ਦਾ, ਮਾੜਾ ਜਿਹਾ ਮੋਟਾ ਜਿਹਾ?
ਲੇਟੀ ਆ ਗਈ ਵੀਰੇ, ਉਹੀ ਆ ਬਸ ਆਮ ਹਰੇਕ ਜ਼ਿਮੀਂਦਾਰ ਜ਼ਿਆਦਾਤਰ ਚਾਲ ਲਗਾ, 20 ਕਿਲੋ ਕਣਕ ਹੋ ਜਾਂਦੀ ਆ, 20 ਕਿਲੋ ਮੱਕੀ ਹੋ ਜਾਂਦੀ ਆ, ਅਤੇ ਜੇ ਸਰਦੀਆਂ ਨੇਗੀਆਂ 16-17 ਕਿਲੋ ਬੜੇਵਾਂ ਦੀ ਖਲ, 10-12 ਕਿਲੋ ਉਹਦੀ ਸਰ੍ਹੋਂ ਦੀ ਖਲ ਹੋ ਜਾਂਦੀ ਆ।
ਠੀਕ ਹੈ ਜੀ।
ਜੇ ਹੁਣ ਗਰਮੀ ਆ ਗਈ, 16-17 ਕਿਲੋ ਸਰ੍ਹੋਂ ਦੀ ਖਲ ਹੋ ਜਾਂਦੀ, 10 ਕਿਲੋ ਬੜੇਵਾਂ ਦੀ ਖਲ ਹੋ ਜਾਂਦੀ ਆ, ਅਤੇ ਚੋਕਰ ਹੋ ਜਾਂਦਾ ਗਾ, ਛੋਲਿਆਂ ਛਿਲਕਾ ਹੋ ਜਾਂਦਾ, ਮਿੱਠਾ ਸੋਡਾ ਕਿਲੋ ਕਿਲੋ, ਨਮਕ ਹੋ ਜਾਂਦਾ, 2-3 ਕਿਲੋ ਸੀਰਾ ਪਵਾ ਲੈਂਦੇ ਹੈਗੇ ਜੇ ਸਰਦੀਆਂ ਨੇ 5 ਕਿਲੋ ਪਵਾ ਲੈਂਦੇ ਹਾਂ, ਗਰਮੀ 2 ਕਿਲੋ ਪਵਾ ਲੈਂਦੇ ਹਾਂ, ਬਸ ਆਹੀ ਜ਼ਿਆਦਾਤਰ।
ਸੌ ਨਹੀਂ ਢਾਈ ਜਾਂਦੀ। ਠੀਕ ਹੈ ਜੀ। ਠੀਕ ਹੈ। ਹੂੰ। ਤੇ ਉਹਦੀ ਦੁੱਧ ਮਗਰ ਕਿਵੇਂ ਵੰਡ ਕਰਦੇ ਹੋ?
12 ਕਿਲੋ 6 ਕਿਲੋ ਪੈ ਜਾਂਦਾ, 12 ਕਿਲੋ ਅੱਧ ਪਾਉਣੀ ਪਾਉਣੀ।
ਮਤਲਬ ਅੱਧ ਅੱਧ ਦੀ ਪਾ ਦਿੰਦੇ। ਠੀਕ ਹੈ।
ਹਾਂਜੀ।
ਠੀਕ ਹੈ ਬਾਈ। ਬਾਈ ਜੀ, ਇੱਕ ਹਰਿਆਣੇ ਦੇ ਪਸ਼ੂਆਂ ਨੂੰ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬਣਿਆ ਹੋਇਆ ਸਿਸਟਮ ਵੀ ਹਰਿਆਣੇ ਦੇ ਪਸ਼ੂਆਂ ਨੂੰ ਬਹੁਤ ਜ਼ਿਆਦਾ ਸਲਾਹਿਆ ਜਾਂਦਾ ਤੇ ਵੇਚਿਆ ਵੀ, ਤੁਸੀਂ ਵੀ ਪਸ਼ੂ ਵੇਚਦੇ ਹੋ ਬਈ, ਆਪਣੀ ਪਹਿਲਾਂ ਵੀ ਗੱਲ ਹੋ ਗਈ, ਤੁਸੀਂ ਕਹਿੰਦੇ ਵੀ ਅਸੀਂ ਲੋਕਲ ਹੀ ਖਰੀਦਦੇ ਹਾਂ।
ਹੂੰ ਹੂੰ।
ਠੀਕ ਹੈ, ਤੁਹਾਡੀ ਤਸੱਲੀ ਤੇ ਤੁਹਾਡੇ ਨਾਲ ਜਿਹੜਾ ਗਾਹਕ ਜੁੜਿਆ ਤੁਹਾਡੀ ਤਸੱਲੀ ਵੀ ਲੈ ਕੇ ਜਾਂਦਾ।
ਹਾਂਜੀ ਹਾਂਜੀ।
ਜਿਹੜੀ ਬਾਈ ਨੇ ਅਮਰਜੀਤ ਨੇ ਕਹਿੰਦੇ ਕਹਿ ਕੇ ਚੜਾ ਦਿੰਦਾ ਤਾਂ ਉਹੀ ਆ। ਤਾਂ ਉਹ ਹਰਿਆਣੇ ਦੇ ਪਸ਼ੂਆਂ ਦਾ ਕੀ ਸਿਸਟਮ ਹੈ?
ਹਾਂਜੀ ਹਾਂ।
ਸੱਚੀ ਇੰਨੇ ਪਸ਼ੂ ਅਵੇਲੇਬਲ ਹੈਗੇ ਆ ਉੱਥੇ ਜਿੰਨੇ ਲੋਕ ਵੇਚੀ ਜਾਂਦੇ ਆ?
ਮੈਂ ਗਈ ਨਹੀਂ ਬਈ, ਮੈਂ ਫਿਰ ਮੈਂ ਕਿਵੇਂ ਕਹਾਂ, ਮੈਂ ਕਦੇ ਨਹੀਂ ਗਿਆ।
ਤੁਸੀਂ ਗਏ ਨਹੀਂ?
ਮੈਂ ਜਿਹੜੀ ਮੱਝ ਆ, ਤੁਸੀਂ ਮੇਰੀ ਵੀਡੀਓ ਚੈੱਕ ਕਰ ਲਿਓ, ਮੈਂ ਸਾਰੀਆਂ ਪੰਜਾਬ ਦੀਆਂ ਕਹਿ ਕੇ ਵੇਚਦਾ, ਕਿਉਂਕਿ ਗਈ ਨਹੀਂ ਬਈ।
ਠੀਕ ਹੈ ਜੀ।
ਠੀਕ ਹੈ ਜੀ, ਇੱਕ ਅੱਧਾ ਗੇੜਾ ਮਾਰਿਆਉਂਗਾ, ਫਿਰ ਉੱਥੇ 10-15 ਵੀਡੀਓ ਬਣਾ ਲਿਆਉਂਗਾ, ਇੱਥੇ ਉਹੀ ਕਹੀ ਜਾਊਂਗਾ ਹਰਿਆਣੇ ਦੀ, ਹਰਿਆਣੇ ਦੀ, ਇਹਦੇ ਉੱਤੇ ਕੋਈ ਟੈਗ ਲੱਗਿਆ ਹੋਇਆ।
ਸਹੀ ਗੱਲ।
ਸੱਚ ਕੰਮ ਬੋਲ ਕੇ ਕੰਮ ਕਰਨਾ, ਘੱਟ ਕਰਾਂਗੇ ਵਧੀਆ ਕਰਾਂਗੇ, ਕੋਈ ਐ ਨਹੀਂ ਕਹੇ ਉਂਗਲ ਨਹੀਂ ਚੱਕ ਸਕਦਾ ਆਪਣੇ ਕੰਮ ਤੇ।
ਠੀਕ ਹੈ ਜੀ। ਹੂੰ।
ਤੇ ਹਰਿਆਣੇ ਨੂੰ ਕੀ, ਹਰਿਆਣੇ ਦੀ ਆਪਾਂ ਜਾ ਨਹੀਂ ਸਕਦੇ।
ਹਾਂ, ਹਰਿਆਣਾ ਤਾਂ ਕੋਈ ਗੱਲ ਨਹੀਂ।
ਆਪਣੇ ਪੰਜਾਬ ਦੀ ਮੈਸਾਂ ਬਹੁਤ ਵਧੀਆ ਨੇਗੀਆਂ। ਇਹ ਤਾਂ ਹੁਣ ਲੋਕ ਚਾਲ ਹੋ ਗਈ, ਚੱਲ ਆਪਾਂ ਪੂਰਾ ਨਾਮ ਨਹੀਂ ਲੈਂਦੇ, ਚਾਲ ਹੋ ਜਾਂਦੀ ਹੈਗੀ, ਉੱਧਰ ਭੱਜ ਲਓ।
ਹੂੰ। ਹੂੰ।
ਮੇਰੇ 7-8 ਮੈਸਾਂ ਹਰਿਆਣੇ 'ਚ ਵਗ ਗਈਆਂ।
ਠੀਕ ਹੈ। ਹਾਂ, ਫਿਰ ਜੋ ਉੱਥੇ ਹੈਗੀਆਂ ਨੇ ਉਹ ਕਾਹਦੇ ਵਾਸਤੇ ਲੈ ਕੇ ਆਉਣੇ?
ਹਾਂ ਹਾਂ, ਜੇ ਉੱਥੇ ਚੰਗੀ ਹੋਵੇ। ਇੱਥੇ ਜਿਹੜੀ 14 ਲੀਟਰ ਵਾਲੀ ਆ ਅੱਜ ਵਾਲੀ ਇੱਥੇ ਮੈਸ, ਮੈਂ ਇੱਕ 35-40 ਦੀ ਵੇਚਦਾ ਬਾਈ, ਜਿਹੜੀ ਉਹ ਉੱਥੇ ਵਾਲੀ 60-65 ਦੀ ਆ।
ਹੂੰ। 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 ਠੀਕ ਹੈ ਜੀ।
20-25 ਹਜ਼ਾਰ ਦਾ ਉਹੀ ਫਰਕ ਪੈ ਗਿਆ, ਨਾਮ ਦਾ ਫਰਕ ਹੈਗਾ।
ਨਾਂ ਦੇ ਫਰਕ ਹੈ ਹਰਿਆਣੇ ਦੇ।
ਮੇਰੇ ਅੱਖਾਂ ਸਾਹਮਣੇ ਇੱਕ ਪਿੰਡੋਂ ਮੈਂਸ ਚੜੀ ਆ, 1,47,000 ਦਾ ਸੌਦਾ ਹੋਇਆ ਹੋਇਆ, 20 ਦਿਨਾਂ ਦੀ ਕੱਚੀ ਦੀ, ਹਰਿਆਣੇ ਗਈ ਆ।
ਹੂੰ। ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਖੜ ਕੇ ਘੱਟੋ ਘੱਟ 20,000, 15-20 ਹਜ਼ਾਰ ਮਹਿੰਗੀ ਹੋ ਜੂ। ਕਿਰਾਇਆ ਕਿੰਨਾ ਪਿਆ?
ਹੂੰ।
3500, 3000 ਰੁਪਈਆ। ਰੇਟ ਕਿੰਨਾ ਵਧ ਗਿਆ?
ਸਹੀ ਹੈ।
15,000 ਰੁਪਈਆ।
15,000।
ਬਹੁਤ ਮੱਝਾਂ ਨੇ ਵੀਰੇ ਜਿਹੜੀਆਂ ਆਪਣੇ ਪੰਜਾਬ ਦੀ ਜਾ ਕੇ ਉੱਥੇ ਹਰਿਆਣੇ 'ਚ ਖੜਦੀਆਂ ਨੇ, ਉਹੀ ਉੱਧਰ ਉਰਾਂ ਆ ਜਾਂਦੇ ਨੇ।
ਹੂੰ।
ਇਹਦੇ ਨਾਲ ਤਾਂ ਆਪ ਇੱਥੇ ਹੀ ਕੰਮ ਕਰ ਲਓ ਯਾਰ।
ਠੀਕ ਹੈ ਜੀ। ਬਾਕੀ ਜਿਹੜਾ ਬੰਦਾ ਇਸ ਲਾਈਨ 'ਚ ਆ ਬਈ, ਉਹ ਤਾਂ ਪਸ਼ੂ ਦੀ ਬੋਡੀ ਸਟਰਕਚਰ ਦੇਖ ਕੇ ਵੀ ਅੰਦਾਜ਼ਾ ਲਾ ਲੈਂਦਾ ਵੀ ਇਹ ਪਸ਼ੂ ਚੰਗਾ, ਇਹ ਦੁੱਧ ਵਾਲਾ।
ਹਾਂ, ਹੁਣ ਲੋਕ ਭੋਲੇ ਭਾਲੇ ਨੇ ਬਈ, ਕਿਹੜਾ ਕਿਸੇ ਨੂੰ ਪਤਾ ਗਾ। ਹੁਣ ਮੇਰੇ ਤੇ ਬਹੁਤ ਤਵਾਰੀ ਕਰਦੇ ਨੇ ਵਿੱਚ ਇਹ ਲੋਕ ਨੇ, ਬਈ ਯਾਰ ਸਾਨੂੰ ਤਾਂ ਕੁਛ ਨਹੀਂ ਪਤਾ, ਆਪਦੇ ਵਿਸ਼ਵਾਸ ਹੈ ਮੈਂ ਇਸ ਭੇਜ ਦੇ।
ਹੂੰ। ਹੂੰ। ਹੂੰ।
ਹੁਣ ਉਹਨਾਂ ਨੂੰ ਮੈਂ ਕਿਵੇਂ ਲੁੱਟਾਂ ਯਾਰ?
ਉੱਥੇ ਭੇਜਣੀ ਵੀ ਪੈਂਦੀ ਹੈ ਬਾਈ ਫਿਰ ਜਦੋਂ ਅਗਲੇ ਨੇ ਤੁਹਾਡੇ ਤੇ ਸਿੱਟਤੀ ਗੱਲ।
ਹਾਂ, ਫਿਰ ਉਹ ਮੈਂ ਉਹਨਾਂ ਨੂੰ ਕਿਵੇਂ ਕਹਦਾ ਹਰਿਆਣੇ ਦੀ ਕਿਵੇਂ 20,000 ਕਿਵੇਂ ਰੇਟ ਵਧਾ ਦਾਂ?
ਹੂੰ।
ਆਪਦਾ ਜ਼ਮੀਰ ਹੀ ਨਹੀਂ ਮੰਨਦਾ ਬਈ। ਉਹਨੇ ਮੇਰੇ ਤੇ ਭਰੋਸਾ ਇੰਨਾ ਕਰ ਲਿਆ, ਉਹ ਕਹਿੰਦਾ ਬਈ ਜੋ ਮਰਜ਼ੀ ਹੈ ਤੂੰ ਭੇਜ ਦੇ, ਹੁਣ ਤਾਂ ਕੁਛ ਨਹੀਂ ਪਤਾ।
ਹੂੰ।
ਉਹਨੂੰ ਵਿਚਾਰੇ ਨੂੰ ਮੈਂ ਕੀ ਕਹਾਂ, ਉਹਨੂੰ ਵਿਚਾਰੇ ਨੂੰ ਦੱਸਾਂ।
ਬਾਕੀ ਉਹਦਾ ਅਗਲੇ ਦੀ ਤਸੱਲੀ ਬਣ ਗਈ ਵੀ ਆ ਗਿਆ, ਅਗਲੇ ਨੇ ਧਾਰਾਂ ਮਾਰ ਲਈ ਹਨਾ, ਦੋ ਡੰਗ ਚੋ ਕੇ ਦੇਖ ਲਈ, ਉਹ ਤਾਂ ਅਗਲੇ ਦਾ ਸਿਸਟਮ ਬਣ ਗਿਆ।
ਹਾਂਜੀ ਹਾਂ।
ਜਦੋਂ ਅਗਲੇ ਤੁਹਾਨੂੰ ਕਹਤਾ ਵੀ ਅਮਰਜੀਤ ਬਾਈ ਸਾਨੂੰ ਇੰਨੇ ਕੁ ਰੁਪਈਆਂ ਵਾਲੀ, ਇੰਨੇ ਕੁ ਦੁੱਧ ਵਾਲੀ ਮੈਂਸ ਤੂੰ ਭੇਜ ਦੇ, ਫਿਰ ਤਾਂ ਤੁਹਾਡੀ ਜ਼ਿੰਮੇਵਾਰੀ ਬਣੀ ਗਈ।
ਹੁਣ ਬਿਆਸ ਮੱਝ ਭੇਜੀ ਦੀ ਬਈ ਮੈਂ, ਦੋ ਮੈਸਾਂ ਗਈਆਂ ਨੇ।
ਹੂੰ।
ਦੂਜੀ ਮੈਂਸ ਮੈਂ ਭੇਜੀ ਜਦੋਂ, ਉਹ ਕਿਤੇ ਜਾ ਕੇ ਬੱਚਾ ਭੁੱਲ ਗਈ।
ਹੂੰ।
ਉਹਦਾ ਆਪਣੀ ਕੋਈ ਜ਼ਿੰਮੇਵਾਰੀ ਹੈ ਨਹੀਂ, ਬੱਚਾ ਭੁੱਲੇ ਕੋਈ ਜ਼ਿੰਮੇਵਾਰੀ ਹੈ ਨਹੀਂ।
ਹੂੰ। ਹੂੰ।
ਤੇ ਉਹ ਕਹਿੰਦੇ ਮੈਂ ਮੈਂਸ ਨਹੀਂ ਖੜਦੀ, ਮੈਂਸ ਨਹੀਂ ਖੜਦੀ। ਮੈਂ ਕਿਹਾ ਚਲੋ ਦਿਖਾਓ ਵੀਡੀਓ ਪਾ ਕੇ, ਵੀਡੀਓ ਕਾਲ ਕਰਕੇ ਦਿਖਾਓ। ਤੇ ਵੀਡੀਓ ਕਾਲ ਕਰਕੇ ਦਿਖਾ ਦਿੱਤੀ ਬਈ, ਉਹ ਬੱਚਾ ਲੈਂਦੀ ਨਹੀਂ ਸੀ।
ਹੂੰ। ਅੱਛਾ ਜੀ।
ਉਹ ਆਪਣੀ ਜ਼ਿੰਮੇਵਾਰੀ ਹੈ ਨਹੀਂ। ਉਹ ਕਹਿੰਦਾ ਵੀ ਤੇਰੇ ਭਰੋਸੇ ਲੈਤੀ ਮੈਨੂੰ ਕਹਿੰਦੇ।
ਹੂੰ। ਹੂੰ।
ਮੈਂ ਕਿਹਾ ਜੇ ਭਰੋਸੇ ਲੈਤੀ, ਉਹ ਇੱਕ ਭੈਣ ਤੀ ਹੈ ਨਾ, ਚਲੋ ਉਹ ਕਹਿੰਦੀ ਵੀ ਤੇਰੇ ਭਰੋਸੇ ਲੈਤੀ ਤੀ। ਫਿਰ ਮੈਂ ਕਿਹਾ ਚਲ ਕੋਈ ਗੱਲ ਨਹੀਂ, ਫਿਰ ਮੈਂ ਵਾਪਸ ਕਰਾਈ।
ਹੂੰ।
ਮੈਂ ਉਹ ਮੈਂਸ 25-30 ਹਜ਼ਾਰ ਰੁਪਏ ਘਾਟਾ ਖਾਧਾ ਵੀ ਮੈਨੂੰ ਕੀ ਲੋੜ ਸੀ ਘਾਟਾ ਖਾਣ ਦੀ।
ਠੀਕ ਹੈ ਜੀ।
ਸਹੀ ਹੈ।
ਜੇ ਵਿਸ਼ਵਾਸ ਬਣਾ ਕੇ ਰੱਖਣਾ ਪੈਂਦਾ, ਫਿਰ ਘਾਟੇ ਵੀ ਨਾਲ ਹੀ ਨੇ ਬਈ ਫਿਰ।
ਜੇ ਮਾਰਕੀਟ ਬਣਾਉਣੀ ਹੈ ਤਾਂ ਥੋੜ੍ਹਾ ਬਹੁਤਾ ਘਾਟਾ ਵੀ।
ਹਾਂ, ਜੇ ਵਿਸ਼ਵਾਸ ਤੇ ਮੈਸਾਂ ਭੇਜਣੀਆਂ ਨੇ, ਉਹਦੇ ਵਿੱਚ ਘਾਟੇ ਜ਼ਿਆਦਾ ਨੇ।
ਹੂੰ ਹੂੰ।
ਜਿਹੜਾ ਬੰਦਾ ਚੋ ਕੇ ਲੈ ਜਾਂਦਾ, ਉਹਦੇ ਕੋਈ ਘਾਟਾ ਨਹੀਂ। ਅਗਲਾ ਕਹਿੰਦਾ ਤਸੱਲੀ ਕਰਕੇ ਲੈ ਕੇ ਗਿਆ ਯਾਰ, ਕੋਈ ਚੱਕਰ।
ਜਿਵੇਂ ਬਾਈ ਤੁਹਾਡੀ ਤਸੱਲੀ ਤੇ ਅਮਰਜੀਤ ਮੱਝਾਂ ਲੈ ਜਾਂਦੇ ਨੇ ਹਨਾ, ਜਿਵੇਂ ਤੁਸੀਂ 15 ਲੀਟਰ ਵਾਲੀ ਜਾਂ 14 ਵਾਲੀ ਮੱਝ ਭੇਜਤੀ, ਅਗਲੇ ਕੋਲੇ ਜਾ ਕੇ ਮੇਰੇ ਹਿਸਾਬ ਨਾਲ ਉਹਨਾਂ ਦੁੱਧ ਤਾਂ ਨਹੀਂ ਦਿੰਦੀ, ਉਹਦਾ ਕੋਈ ਲਾਂਭਾ ਆਉਂਦਾ?
ਹੂੰ ਹੂੰ
ਕਿਉਂਕਿ ਤੁਹਾਡਾ ਤਾਂ ਐਕਸਪੀਰੀਅੰਸ ਹਿਸਾਬ ਨਾਲ ਤੁਹਾਡਾ ਫੀਡ ਪ੍ਰਬੰਧਨ ਜਾਂ ਇਹਨਾਂ ਨੂੰ ਮਾਹੌਲ ਇਹੋ ਜਿਹਾ ਦਿੱਤਾ ਵਾ।
ਹਾਂਜੀ ਹਾਂ,
ਉਹ ਜਿਵੇਂ ਹੁਣ ਤੁਹਾਡਾ ਟੋਭਾ ਮੰਨ ਲਓ, ਇੱਕ ਤਰ੍ਹਾਂ ਦਾ ਟੋਭਾ ਹੀ ਲਾ ਲਓ ਬਣਾਇਆ ਉਹ ਹਿਸਾਬ ਨਾਲ, ਜਿਵੇਂ ਹੁਣ ਬੰਦੇ ਨੇ ਲਿਜਾ ਕੇ ਕਿੱਲੇ ਤੇ ਬੰਨ੍ਹਤੀ, ਕੋਈ ਤੋਰਾ ਫੇਰਾ ਨਹੀਂ ਜਾਂ ਨਵਾਉਣ ਦਾ, ਜਾਂ ਮੰਨ ਲਓ ਇੱਕ ਤਰ੍ਹਾਂ ਦਾ ਪਸ਼ੂ ਆਪਾਂ ਕਹਿੰਦੇ ਵੀ ਜੀਅ ਵੀ ਨਹੀਂ ਲਾਉਂਦਾ, ਉਹ ਚੀਜ਼ ਦਾ ਵੀ ਲਾਂਭਾ ਆਉਂਦਾ ਕਿ ਅਗਲੇ ਨੂੰ ਕਹਿ ਕੇ ਦੇ ਦਿੰਦੇ ਉਹ ਚੀਜ਼ਾਂ?
ਹਾਂਜੀ ਹਾਂਜੀ ਹਾਂਜੀ। ਹੂੰ। ਨਹੀਂ ਵੀਰੇ, ਜ਼ਿਆਦਾਤਰ ਤਾਂ ਪਰਮਾਤਮਾ ਦੀ ਕਿਰਪਾ ਨਾਲ ਹੁਣ ਹਰੇਕ ਪਿੰਡ ਵੀਡੀਓ ਚੈੱਕ ਕਰ ਲਓ, ਹਰੇਕ ਪਿੰਡ ਦੇ ਵਿੱਚ ਇੱਕ ਸੱਤ ਸੱਤ ਮੈਸਾਂ ਵਗ ਗਈਆਂ।
ਹੂੰ
ਜੇ ਤਈਓ ਜਾਂਦੇ ਨੇ ਅੰਮ੍ਰਿਤਸਰ ਏਰੀਏ ਵਿੱਚ 30-40 ਮੈਸਾਂ ਵਗ ਗਈਆਂ ਮੇਰੀਆਂ।
ਹੂੰ
ਜੇ ਦੁੱਧ ਪੂਰਾ ਕਰਦੀਆਂ ਨੇਗੀਆਂ ਤਈਓ ਲੈ ਕੇ ਜਾਂਦਾ।
ਹੂੰ
ਠੀਕ ਹੈ, ਹੁਣ ਮੈਂ ਮੱਝ ਆਪ ਆਪ ਲੈ ਕੇ ਆਇਆ, 16 ਲੀਟਰ ਦੀ ਲੈ ਕੇ ਆਇਆ ਸੀਗਾ 1.5 ਸਾਲ ਪਹਿਲਾਂ 1,30,000 ਦੀ।
ਹੂੰ।
ਉਹ 11 ਲੀਟਰ ਤੋਂ ਦੁੱਧ ਨਹੀਂ ਵਧੀ ਬਾਈ, ਕਿਉਂਕਿ ਪਸ਼ੂ ਨੇ ਆ ਕੇ ਆਪਣੇ ਘਰ ਜੀਣ ਲਾਇਆ।
ਠੀਕ ਹੈ। ਹੂੰ
ਕੋਈ ਪਸ਼ੂ ਜਿਹੜੇ ਦੋ ਤਿੰਨ ਪਸ਼ੂ ਰੱਖੇ ਹੁੰਦੇ ਨੇ, ਉਹ ਬੱਚਿਆਂ ਵਾਂਗੂ ਪਾਲਦਾ।
ਹੂੰ ਹੂੰ।
ਹੁਣ ਆਪਣੇ ਇੰਨੇ ਨੇ, ਕੋਈ ਬੱਚਿਆਂ ਵਾਂਗੂ ਨਹੀਂ ਪਾਲਦਾ।
ਠੀਕ ਹੈ।
ਦੋ ਤਿੰਨ ਪਸ਼ੂ ਜਿਹੜਾ ਬੱਚਿਆਂ ਵਾਂਗੂ ਪਾਲ ਕੇ ਉਹ ਦੂਜੇ ਘਰੇ ਆ ਕੇ ਜੀ ਨਹੀਂ ਲਾਉਂਦਾ।
ਹਾਂਜੀ।
ਠੀਕ ਆ, ਜਿਹੜਾ ਪਰਿਵਾਰ ਉਹ ਮੈਸਾਂ 'ਚ ਫਿਰੀ ਜਾਂਦਾ ਹੈਗਾ, ਕਦੇ ਕੁਛ ਪਾਇਆ, ਕਦੇ ਕੁਛ ਪਾਇਆ, ਹਨਾ।
ਹੂੰ ਹੂੰ ਹੂੰ
ਉਹ ਪਸ਼ੂ ਦੂਜੇ ਘਰੇ ਕਦੇ ਜੀ ਨਹੀਂ ਲਾਊਗਾ। ਉਹ ਜਦੋਂ ਆ ਕੇ ਜਿਹੜਾ ਸੂਆ ਹੁਣ ਮਤਲਬ ਸੂਪੀ ਉਹ ਕੋਈ ਲੈ ਗਿਆ, ਉਹਦੇ ਘਰੇ ਦੁੱਧ ਪੂਰਾ ਨਹੀਂ ਕਰਦੀ।
ਹੂੰ ਹੂੰ।
ਉਹ ਅਗਲੇ ਸੂਏ ਦੁੱਧ ਪੂਰਾ ਕਰੂ, ਜਿੰਨਾ ਚਿਰ ਉਹਨਾਂ ਨਾਲ ਮੈਚ ਨਹੀਂ ਕਰਦੀ
ਠੀਕ ਹੈ। ਜਿਵੇਂ ਤੁਹਾਡੇ ਕੋਲੇ ਜ਼ਿਆਦਾ ਪਸ਼ੂਆਂ ਤੋਂ ਇੱਥੋਂ 20 ਮੱਝਾਂ ਤੋਂ ਕਿਸੇ ਕੋਲੇ ਮੱਝ ਜਾਂਦੀ ਆ, ਉਹ ਵੀ ਲਾ ਸਕਦੇ ਉੱਥੇ ਜੀ ਵੀ ਥੋੜ੍ਹੇ?
ਮੱਝ। ਹਾਂ, ਨਹੀਂ ਜੀ ਪੂਰਾ ਲਾਊਗੀ, ਪਰ ਦੁੱਧ ਥੋੜਾ ਘਟਾਊ, ਕਿਉਂਕਿ ਮੇਰਾ ਥੋੜਾ ਪ੍ਰਬੰਧ ਅਲੱਗ ਆ।
ਠੀਕ ਆ। ਥੋੜ੍ਹਾ ਜਿਹਾ ਘਟਾਓ ਪ੍ਰਬੰਧ, ਉਹੀ ਗੱਲ ਕਰਦਾ ਵੀ ਆਪਣੇ।
ਜਿਹੜਾ ਮੇਰੇ ਕੋਲ ਪ੍ਰਬੰਧ ਆ, ਹਰੇਕ ਕੋਲ ਹੁੰਦਾ ਹੈਗਾ, ਕਿਉਂਕਿ ਇੱਕ ਵਾਲ ਕੇ ਫੀਡ ਪਾਉਣੀ, ਕੱਚਾ ਇਹਨਾਂ ਵਾਸਤੇ ਅਲੱਗ ਹੈਗਾ, ਨਹਾਉਣ ਵਾਸਤੇ ਪ੍ਰਬੰਧ ਅੱਡ ਰੱਖਿਆ ਹੋਇਆ ਹੈਗਾ, ਹਰੇਕ ਲਈ ਪ੍ਰਬੰਧ ਹੈ ਨਹੀਂ।
ਹੂੰ ਹੂੰ ਹੂੰ। ਠੀਕ ਆ। ਬਈ ਜਿਵੇਂ ਤੁਸੀਂ, ਮੈਂ ਇਹ ਸਵਾਲ ਰਹਿ ਗਿਆ ਸੀ ਆਪਣਾ ਵੀ ਇੰਨੇ ਪਸ਼ੂਆਂ ਨੂੰ ਤੁਸੀਂ ਇਕੱਲੇ ਹੀ ਸੰਭਾਲਦੇ ਹੋ ਜਾਂ ਕੋਈ ਲੇਬਰ ਲੈਂਦੇ ਹੋ ਨਾਲ?
ਨਹੀਂ, ਮੁੰਡੇ ਰੱਖੇ ਹੋਏ। ਪਹਿਲਾਂ ਤਾਂ ਮੈਂ ਇਕੱਲੀ ਸਾਂਭੀ ਜਾਂਦਾ ਸੀਗਾ, ਹੁਣ ਜਦੋਂ ਮੈਂ ਵਪਾਰ ਸ਼ੁਰੂ ਕਰਿਆ ਗਾ, ਫਿਰ ਮੱਝਾਂ ਦੇਖਣ ਵਾਸਤੇ ਮੈਨੂੰ ਫਿਰ ਔਖਾ ਹੋ ਜਾਂਦਾ ਸੀਗਾ, ਤੇ ਹੁਣ ਮੁੰਡਾ ਰੱਖਿਆ ਹੋਇਆ।
ਅੱਛਾ ਜੀ। ਹੂੰ ਹੂੰ। ਜਿਵੇਂ ਕਹਿੰਦੇ ਬਈ 8-10 ਪਸ਼ੂ ਬੰਦੇ ਨੂੰ ਸਾਹ ਨਹੀਂ ਲੈਣ ਦਿੰਦੇ, ਕਹਿੰਦੇ ਤੜਕੇ 3 ਵਜੇ ਤੋਂ ਲੈ ਕੇ ਸ਼ਾਮ ਤੱਕ ਕੰਮ ਹੁੰਦਾ ਨਾ। ਚਲੋ ਵਿੱਚ ਦੀ ਬੰਦਾ ਵਿਹਲਾ ਵੀ ਹੋ ਜਾਂਦਾ, ਪਰ ਨਿਗਾਹ ਤਾਂ ਪਸ਼ੂਆਂ 'ਚ ਹੀ ਰੱਖਣੀ ਪੈਂਦੀ ਹੈ, ਕਿਉਂਕਿ ਇਹ ਜਾਨਵਰ ਆ ਗਿਆ ਇੱਕ ਤਰ੍ਹਾਂ ਦਾ, ਆਪਾਂ ਕਹਿੰਦੇ ਕੋਈ ਭਿੜ ਪੈ ਜਾ, ਕੋਈ ਬਹਿ ਗਿਆ, ਕਿਸੇ ਨੇ ਸੂਣਾ ਨਾ, ਉਹਦੀ ਪੂਰੀ ਪ੍ਰੋਪਰ ਕੇਅਰ ਕਰਨੀ ਪੈਂਦੀ ਹੈ।
ਹਾਂਜੀ ਹਾਂ, ਪਸ਼ੂ ਹੀ ਰੱਖਣੇ ਪੈਂਦੇ ਆ, ਹੁੰਦੀ ਹੁੰਦੀ ਆ
ਅਮਰਜੀਤ ਬਾਈ ਨੂੰ ਵਪਾਰ ਲਾਈਨ 'ਚ ਆਉਣ ਦੀ ਕੀ ਲੋੜ ਪਈ?
ਉਹ ਵੀਰੇ ਮੈਂ।